ਬਾਈ ਜੀ, ਬਾਈ ਜੀ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਮਾਰੋਗੇ ਬੱਚਿਆਂ ਨੂੰ ਵੀ ਮਾਰੋਗੇ ਤੁਸੀਂ। ਦੇਖੋ ਦੋ ਬੱਚੇ ਬੈਠੇ ਨੇ ਤੁਹਾਡੇ ਮਗਰ, ਇਹਨਾਂ ਨੂੰ ਵੀ ਮਾਰੋਗੇ। ਲਓ ਜੀ, ਬਾਈ ਨਹੀਂ ਮੰਨਦਾ। ਦੇਖੋ ਤੁਸੀਂ ਬਾਈ ਜੀ, ਧਿਆਨ ਰੱਖਿਆ ਕਰੋ। ਦੇਖੋ ਦੋ ਬੱਚੇ ਮਗਰ ਬੈਠੇ ਨੇ, ਅਸੀਂ ਰੋਂਗ ਸਾਈਡ ਇਹਨੂੰ ਫੁੱਟਪਾਥ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਮ ਇੱਕ ਮਿੰਟ ਰੁਕ ਕੇ, ਇੱਕ ਮਿੰਟ ਰੁਕ ਕੇ, ਤੁਸੀਂ ਗਲਤ ਸਾਈਡ ਤੇ ਕਾਹਤੇ ਜਾ ਰਹੇ ਹੋ?
ਮੈਂ ਨਾ ਇੱਥੇ ਹੀ ਜਾਣਾ ਵਾ ਕਚਹਿਰੀ ਆ।
ਨਹੀਂ ਦੇਖੋ, ਹਰ ਇੱਕ ਨਹੀਂ ਇੱਥੇ ਜਾਣਾ ਹੁੰਦਾ ਜੀ, ਦੂਰ ਨਹੀਂ ਜਾਣਾ ਹੁੰਦਾ। ਬੱਚਾ ਤੁਹਾਡੇ ਨਾਲ ਭੋਰਾ ਪਰ ਬੱਚਾ, ਤੁਸੀਂ ਪੜ੍ਹੇ ਲਿਖੇ ਹੋ, ਪੜ੍ਹੇ ਲਿਖੇ ਹੋ ਤੁਸੀਂ, ਅੱਗੇ ਵਾਸਤੇ ਆਵੋਗੇ।
ਚਲ ਮੈਂ ਸਿੱਧੇ ਸਾਈਡ ਚਲੇ ਚਲ ਮੇਰੀ ਗਲਤੀ ਆ, ਉਧਰੋਂ ਜਾਂਦੀ ਆ।
ਆ ਦੇਖੋ ਤੁਸੀਂ, ਛੋਟੇ ਛੋਟੇ ਜਿਹੜੇ ਬੱਚੇ ਨੇ ਇਹਨਾਂ ਨੂੰ ਗਲਤ ਸਾਈਡ ਤੋਂ ਦੀ ਲੈ ਕੇ ਜਾਂਦੇ ਨੇ। ਉਹ ਪੜ੍ਹੇ ਲਿਖੇ ਉਹ ਮਾਂ ਪਿਓ ਨੇ ਇਹ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ।
ਨਹੀਂ, ਰੌਂਗ ਦੇਖੋ ਜੀ ਤੁਹਾਡੇ ਸਾਹਮਣੇ, ਜੇ ਕੋਈ ਆ ਕੇ ਵਿੱਚ ਵੱਜਿਆ ਤਾਂ ਡਰਾਈਵਰ ਤੇ Hit and run ਦਾ ਮੁਕੱਦਮਾ ਦਰਜ ਹੋਊਗਾ ਡਰਾਈਵਰ।
ਸਾਨੂੰ ਵੀ ਉਲਟਾ ਬੋਲਦੇ ਨੇ ਜੀ। ਬਿਲਕੁਲ।
ਬਾਈ ਜੀ, ਇਹ ਸਕੂਲ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਤੇ ਰੋਡ ਜਾਮ ਹੁੰਦਾ।
ਮੈਡਮ, ਤੁਸੀਂ ਗਲਤ ਪਾਸੇ ਕਾਹਤੇ ਆਉਂਦੇ ਹੋ?
ਵੀਰ ਜੀ, ਬੱਚਿਆਂ ਨੂੰ ਲੈਣਾ ਤਾਂ ਹੁੰਦਾ।
ਨਹੀਂ ਦੇਖੋ, ਛੋਟਾ ਜਿਹਾ ਬੱਚਾ ਨਾ, ਛੋਟਾ ਜਿਹਾ ਬੱਚਾ ਦੇਖੋ, ਇਹਦੀ ਵੀ ਨਹੀਂ, ਤੁਸੀਂ ਉੱਪਰ ਦੀ ਆਵੋ।
ਨਹੀਂ, ਫਿਰ ਅਸੀਂ ਵੀ ਦੇਖ ਕੇ ਆ ਰਹੇ ਹਾਂ ਨਾ।
ਦੇਖੋ ਇੱਕ ਮਿੰਟ ਦਾ ਫਰਕ ਲੱਗਣਾ ਜੀ ਉੱਥੋਂ ਅੱਗੇ।
ਕਿੱਧਰੋਂ ਦੀ? ਨਹੀਂ, ਉਧਰ।
ਤੁਸੀਂ ਨਾਲੇ ਬੱਚੇ ਦੀ ਜਾਨ ਜੋਖਮ ਵਿੱਚ ਪਾਉਂਦੇ ਹੋ, ਨਾਲੇ ਤੁਸੀਂ ਆਪਦੀ ਪਾਉਂਦੇ ਹੋ ਜੀ।
ਵੀਰ ਜੀ, ਅਸੀਂ ਪਹਿਲੀ ਵਾਰ ਤਾਂ ਆਏ ਨਹੀਂ।
ਰੋਜ਼ ਹੀ ਫਿਰ ਤੁਹਾਡੀ ਗਲਤੀ ਹੈ, ਜੇ ਤਾਂ ਰੋਜ਼ ਕਰਦੇ ਹੋ ਫਿਰ ਤਾਂ ਗਲਤੀ ਹੈ।
ਫਿਰ ਸਕੂਲ ਵਾਲਿਆਂ ਨੂੰ ਇੱਧਰਲੀ ਸਾਈਡ ਗੇਟ
ਨਹੀਂ ਨਹੀਂ, ਦੇਖੋ ਜੀ, ਪਰਲੀ ਸਾਈਡ ਨੂੰ ਉਹ ਦੇਖੋ ਮੁੜ ਕੇ ਸਰਦਾਰ ਜੀ, ਪਰਲੀ ਸਾਈਡ ਤੋਂ ਉਹਦੀ ਹੈ। ਤੁਸੀਂ ਬੱਚੇ ਦੀ ਜਾਨ ਨਾ ਨਾ ਜੋਖਮ ਵਿੱਚ ਪਾਓ। ਕਾਨੂੰਨ ਦਾ ਪਤਾ ਹੀ ਨਹੀਂ ਤੁਹਾਨੂੰ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ, ਸਕੂਲ ਵਾਲਿਆਂ ਨੂੰ ਚਾਹੀਦਾ ਵੀ ਇੱਥੇ ਥੋੜ੍ਹੀ ਜਿਹੀ ਸੇਫਟੀ ਚਾਹੀਦੀ ਹੈ।
ਉਹ ਜੀ ਅਸੀਂ ਇੱਥੇ ਰੋਜ਼ ਖੜਾਂਗੇ ਤਾਂ ਹੀ ਇਹ ਗੱਲ ਬਣਨੀ ਹੈ ਜੀ।
ਬਿਲਕੁਲ ਬਿਲਕੁਲ, ਅਸੀਂ ਸਹਿਮਤ ਤੁਹਾਡਾ।
ਪਰ ਅਸੀਂ ਆਪਣੇ ਬੱਚਿਆਂ ਦੀ ਤਾਂ ਜਾਨ ਬਚਾ ਸਕਦੇ ਹਾਂ।
ਬਿਲਕੁਲ ਜੀ, ਅਸੀਂ ਤਾਂ ਸਰ ਜਾਣੇ ਤੇ।
ਇਹ ਬਾਈ ਖੁਦ ਪ੍ਰੈਸ ਵਾਲਾ, ਦੇਖੋ ਤੁਸੀਂ ਪੁੱਠੇ ਪਾਸੇ ਜਾ ਰਿਹਾ। ਬਾਈ, ਤੁਸੀਂ ਤਾਂ ਖੁਦ ਪ੍ਰੈਸ ਵਾਲੇ ਹੋ,
ਆਹ ਦੇਖੋ ਗੱਡੀਆਂ ਕਿਵੇਂ ਭੱਜੀਆਂ ਆਉਂਦੀਆਂ, ਜੇ ਕੋਈ ਬੱਚਾ ਥੱਲੇ ਆ ਸੱਟ ਫੇਟ ਨਾਲ ਕੌਣ ਜ਼ਿੰਮੇਵਾਰ?
ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਟ੍ਰੈਫਿਕ ਦਾ ਰੂਲ ਹੋਣਾ ਚਾਹੀਦਾ?
ਟ੍ਰੈਫਿਕ ਦਾ ਉੱਥੇ ਕੋਈ ਨਾ ਕੋਈ ਕਾਂਸਟੇਬਲ ਲੱਗੇ ਜਾਂ ਕੋਈ ਪੁਲਿਸ ਵਾਲੇ ਕੰਟਰੋਲ ਸਾਂਭੇ ਜਾਂ ਕਾਲਜ ਸਕੂਲ ਵਾਲੇ ਸਾਹਮਣੇ ਤੇ ਨਾ ਕੋਈ ਬੈਰੀਕੇਡ ਤੇ ਕੁਝ ਨਹੀਂ ਹੈਗਾ ਜੀ।
ਹਾਂ, ਤੇ ਇਹ ਪ੍ਰਸ਼ਾਸਨ ਐ ਗੂੜੀ ਨੀਂਦ ਕਿਉਂ ਸੁੱਤਾ ਪਿਆ?
ਇਹ ਸਭ ਬਾਈ ਦਾ ਕਈ ਵਾਰ ਅੰਦਰ ਵੀ ਕੰਪਲੇਂਟ ਕੀਤੀ ਆ ਜੀ,
ਜਦੋਂ ਇੱਥੇ ਕੋਈ ਘਟਨਾ ਵਾਪਰ ਗਈ, ਫੇਰ ਇੱਥੇ ਦੇਖੋ ਤੁਸੀਂ ਮਾਪਿਓ ਵੀ ਬਥੇਰੇ ਆਉਣਗੇ, ਆਉਣਗੇ ਨਾ, ਉਹੀ ਮਾਪਿਓ ਹੁਣ ਇਕੱਠੇ ਹੋ ਕੇ ਕਹਿ ਦੇਣ ਸਰਕਾਰ ਨੂੰ
ਫੇਰ ਤਾਂ ਮਾਂ ਬਾਪ ਧਰਨਾ ਲਾਉਣ ਵੀ ਬੈਠਣਗੇ ਜੀ, ਕੋਈ ਵੀ ਨਹੀਂ ਬੋਲਦਾ ਹੁਣ, ਕੋਈ ਨਹੀਂ ਬੋਲਦਾ ਜੀ, ਕਹਿੰਦਾ ਸੁਣਦਾ ਕਿਉਂ ਨਹੀਂ? ਜੇ ਕੋਈ ਕਹੂਗਾ ਤਾਂ ਹੀ ਸੁਣੂਗਾ ਜੀ।
ਪਾਰਕਿੰਗ ਹੈ ਹੀ ਨਹੀਂ। ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ, ਪਾਰਕਿੰਗ ਨਹੀਂ ਹੈਗੀ?
ਪਾਰਕਿੰਗ ਬਿਲਕੁਲ ਨਹੀਂ ਹੈ, ਬਹੁਤ ਪਰੇਸ਼ਾਨ ਹੁੰਦੇ ਆ ਜਿਹੜੇ ਪੇਰੈਂਟਸ ਹੈ।
ਇਹ PWD ਦੀ ਜਗ੍ਹਾ ਵਾ,
ਹਾਂ, ਬਹੁਤ ਹੀ ਤਾਂ ਹੈ ਨਾ, ਪਾਰਕਿੰਗ ਤਾਂ ਹੈ ਹੀ ਨਹੀਂ।
ਤੇ ਚਾਹੀਦੀ ਨਹੀਂ ਇੱਥੇ ਪਾਰਕਿੰਗ।
ਹਾਂ, ਬਹੁਤ ਚਿੱਲਾ ਲਾਉਂਦੇ ਜੀ।
ਕਿੰਨੀ ਕਿੰਨੀਆਂ ਫੀਸਾਂ ਲੈਂਦੇ ਨੇ? ਕਿਹੜੀ ਕਲਾਸ ਪੜ੍ਹਦਾ ਛੋਟਾ?
10th ਸੀ।
ਇਹ ਕੁਛ ਰੂਲਾਂ ਦਾ ਪਤਾ, ਫੋਲੋ ਕਰਦਾ ਰੂਲਾਂ ਨੂੰ?
ਹਾਂਜੀ।
ਰੂਲ ਫੋਲੋ ਕਰਦਾ ਮੈਂ ਟ੍ਰੈਫਿਕ ਤੇ?
ਕਿਸ? ਹਾਂਜੀ।
ਕਿਹੜੀ ਸਾਈਡ ਜਾ ਰਿਹਾ?
ਉਹ ਅੰਕਲ, 2 ਮਿੰਟ ਆਟੋ ਕੋਲ ਜਾਣਾ ਸੀ ਉਧਰ ਮੁੰਡੇ ਦੇ।
ਇਹ ਹਰੇਕ ਹੀ ਕਹਿੰਦਾ, ਤੇ ਤੋਂ ਪਹਿਲਾਂ 10 ਬੰਦਿਆਂ ਨੇ ਹੋਰ ਇਹ ਗੱਲ ਕਹੀ, ਅਸੀਂ ਇੱਥੇ ਹੀ ਜਾਣਾ ਵਾ। ਇਸ ਟਾਈਮ ਅਸੀਂ ਖੜੇ ਆ ਨਨਕਾਣਾ ਸਾਹਿਬ ਸਕੂਲ ਦੇ ਬਿਲਕੁਲ ਸਾਹਮਣੇ। ਕਿਹੜੀ ਕਲਾਸ ਪੜ੍ਹਦਾ ਛੋਟਾ?
10th ਸੀ।
ਇਹ ਕੁਛ ਰੂਲਾਂ ਦਾ ਪਤਾ, ਫੋਲੋ ਕਰਦਾ ਰੂਲਾਂ ਨੂੰ?
ਹਾਂਜੀ।
ਰੂਲ ਫੋਲੋ ਕਰਦਾ ਮੈਂ ਟ੍ਰੈਫਿਕ ਤੇ?
ਕਿਸ? ਹਾਂਜੀ।
ਕਿਹੜੀ ਸਾਈਡ ਜਾ ਰਿਹਾ?
ਉਹ ਅੰਕਲ, 2 ਮਿੰਟ ਆਟੋ ਕੋਲ ਜਾਣਾ ਸੀ ਉਧਰ ਮੁੰਡੇ ਦੇ।
ਇਹ ਹਰੇਕ ਹੀ ਕਹਿੰਦਾ, ਤੇ ਤੋਂ ਪਹਿਲਾਂ 10 ਬੰਦਿਆਂ ਨੇ ਹੋਰ ਇਹ ਗੱਲ ਕਹੀ, ਅਸੀਂ ਇੱਥੇ ਹੀ ਜਾਣਾ ਵਾ। ਦੇਖ ਲਓ, ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਉਹ ਵੀ ਰੂਲ ਫੋਲੋ ਨਹੀਂ ਕਰਦੇ। ਹਰ ਇੱਕ ਬੱਚਾ ਇਹੀ ਕਹਿੰਦਾ।
ਓਏ ਓਏ।
ਬਾਈ ਜੀ, ਇਹ ਸਕੂਲ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਤੇ ਰੋਡ ਜਾਮ ਹੁੰਦਾ, ਇੰਨੇ ਪੈਸੇ ਬਣਦੇ ਇਹਨਾਂ ਨੂੰ, ਡੋਨੇਸ਼ਨਾਂ ਲੈਂਦੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਮਾਂ ਪਿਓ ਪਰੇਸ਼ਾਨ ਨੇ ਜੀ ਬਹੁਤ।
ਪਾਰਕਿੰਗ ਆ ਨਾ ਜਿਹੜੀ, ਇਹ ਆਪਦੀ ਕਿਤੇ ਅੰਦਰ ਕਿਤੇ ਇੰਨੀ ਜਗ੍ਹਾ ਪਈ ਆ ਤੇ ਕਿਤੇ ਪਾਰਕਿੰਗ ਉੱਥੇ ਕਰਾਉਣ।
ਬਿਲਕੁਲ,
ਮੇਰੇ ਕੋਲੇ ਘੱਟੋ ਘੱਟ ਡੇਢ ਪਾਤੜੇ ਦੀਆਂ ਸਵਾਰੀਆਂ ਨੇ, ਇੱਕ ਨਹੀਂ ਰੋਜ਼ ਦਾ ਹੀ ਇਹ ਕੰਮ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਕੋਈ ਪੇਸ਼ੈਂਟ ਇਸ ਟਾਈਮ ਲੰਘਦਾ ਜੀ ਡੇਲੀ ਮੈਂ।
ਤੁਸੀਂ ਇਸ ਟਾਈਮ ਹੀ ਲੰਘਦੇ ਹੋ? ਅੱਛਾ ਜੀ,
ਇਹਦੇ ਵਿੱਚ ਤੁਹਾਨੂੰ ਪਤਾ ਵੀ ਸੰਗਰੂਰ ਕੈਂਸਰ ਹਸਪੀਟਲ ਆ ਜਾਂ ਹੋਰ ਆ, ਉਹ ਸਵਾਰੀਆਂ ਹੁੰਦੀਆਂ, ਬਹੁਤ ਪਰੇਸ਼ਾਨੀ ਹੁੰਦੀ ਆ। ਇਹ ਨਲਾਇਕ ਸਕੂਲ ਆ ਜਮਾਂ ਹੀ।
ਜਮਾ ਹੀ ਸਿਰੇ ਦਾ, ਕਿਉਂਕਿ ਇੱਥੇ ਜਿਹੜੇ ਮਾਪੇ ਨੇ ਉਹ ਵੀ ਸਾਨੂੰ ਕਹਿ ਰਹੇ ਨੇ ਵੀ ਸਾਡੀ ਗੱਲ ਨਹੀਂ ਮੰਨਦੇ,
ਹਾਂਜੀ, ਨਹੀਂ ਨਹੀਂ, ਰੌਂਗ ਦੇਖੋ ਜੀ ਤੁਹਾਡੇ ਸਾਹਮਣੇ, ਜੇ ਕੋਈ ਆ ਕੇ ਵਿੱਚ ਵੱਜਿਆ ਤਾਂ ਡਰਾਈਵਰ ਤੇ ਹਾਂ ਹਿੱਟ ਐਂਡ ਰਨ ਦਾ ਮੁਕੱਦਮਾ ਦਰਜ ਹੋਊਗਾ ਡਰਾਈਵਰ ਤੇ।
ਹਾਂ ਦੇਖੋ ਸਾਨੂੰ ਵੀ ਉਲਟਾ ਬੋਲਦੇ ਨੇ ਜੀ। ਬਿਲਕੁਲ, ਸਾਨੂੰ ਵੀ ਉਲਟਾ ਬੋਲਦੇ ਨੇ ਜਦੋਂ ਅਸੀਂ ਕਹਿੰਦੇ ਆ।
ਇਹਨਾਂ ਨੂੰ ਕਰਨਾ ਚਾਹੀਦਾ। ਹਾਂ, ਬਹੁਤ ਨਲਾਇਕ ਆ ਜੀ।
ਠੀਕ ਹੈ ਜੀ, ਮਿਹਰਬਾਨੀ। ਦੇਖੋ ਤੁਸੀਂ ਛੋਟੇ ਛੋਟੇ ਜਿਹੜੇ ਬੱਚੇ ਨੇ ਕਿਵੇਂ ਉਹ ਆਹ ਦੇਖੋ ਹੋਰ ਆ ਰਹੇ ਨੇ ਮਗਰ ਇੱਧਰ। ਇੱਥੇ ਇੱਕ ਬੱਸ ਵਾਲੇ ਨੇ ਸਾਨੂੰ ਰੋਕ ਕੇ ਸਪੈਸ਼ਲ ਕਿਹਾ ਵੀ ਬਾਈ ਜੀ ਮਹਾ ਨਲਾਇਕ ਸਕੂਲ ਆ ਇਹ, ਜਿਹੜੇ ਕਿ ਇੱਥੇ ਕਿਸੇ ਦੀ ਡਿਊਟੀ ਨਹੀਂ ਲਾਉਂਦੇ। ਆਹ ਦੇਖੋ ਤੁਸੀਂ ਗੱਡੀਆਂ ਤੇਜ਼ ਆ ਰਹੀਆਂ ਨੇ, ਛੋਟੇ ਛੋਟੇ ਬੱਚੇ ਹੇਠਾਂ ਵੀ ਆ ਸਕਦੇ ਨੇ ਇਹ। ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨੀ ਆ, ਉਧਰ ਦੇਖੋ, ਉਧਰ ਵੀ ਦਿਖਾ ਦੇ ਰਸ ਕਿੰਨਾ ਵਾ। ਦੇਖੋ ਕਿੰਨਾ ਰਸ ਆ ਤੇ ਕਿੰਨੀ ਟ੍ਰੈਫਿਕ ਆ। ਹਰ ਕੋਈ ਇਹੀ ਗੱਲ ਕਹਿ ਰਿਹਾ ਵੀ ਇਹ ਜਿਹੜਾ ਸਕੂਲ ਦੇ ਨਲਾਇਕੀ ਕਰਦੇ ਨੇ, ਨਲਾਇਕ ਸਕੂਲ ਆ, ਵੀ ਇੱਥੇ ਬੱਚਿਆਂ ਦੀ ਸੇਫਟੀ ਲਈ ਕਿਉਂ ਨਹੀਂ ਪ੍ਰਬੰਧ ਕੀਤੇ ਜਾਂਦੇ ਇੱਥੇ ਕਿਸੇ ਟ੍ਰੈਫਿਕ ਦੇ। ਆ ਦੇਖ ਇੱਧਰ ਹੋਰ ਦਿਖਾਓ ਤੁਸੀਂ, ਦੇਖੋ ਤੁਸੀਂ ਕਿੰਨੇ ਬੱਚੇ ਆ ਰਹੇ ਨੇ। ਕੀ ਗੱਲ ਸਾਡੀਆਂ ਸਰਕਾਰਾਂ ਕਿਉਂ ਨਹੀਂ ਸੋਚਦੀਆਂ, ਸਾਡੇ ਜਿਹੜੇ ਵਿਧਾਇਕ ਨੇ ਉਹ ਕਿਉਂ ਨਹੀਂ ਸੋਚਦੇ? ਜਦੋਂ ਇਹਨਾਂ ਨੇ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਤਰ੍ਹਾਂ ਤਰ੍ਹਾਂ ਦੇ ਸਭ ਉਹਨਾਂ ਨੂੰ ਸਬਜ਼ਬਾਜ਼ ਦਿਖਾਉਂਦੇ ਨੇ, ਆਏ ਕਰਾਂਗੇ ਆਏ ਕਰਾਂਗੇ। ਆਹ ਦੇਖੋ ਤੁਸੀਂ ਕਿੰਨੀ ਔਖੀ ਹੈ। ਆਹ ਦੇਖੋ ਲੈ, ਦੇਖੋ ਦੇਖੋ ਤੁਸੀਂ ਇੱਧਰ ਕਿਹੋ ਜਿਹੇ ਹਾਲਾਤ ਇੱਥੇ ਬਣੇ ਹੋਏ ਨੇ। ਕਿਉਂ ਨਹੀਂ ਕੋਈ ਸਮਝਦਾ, ਕਿਉਂ ਨਹੀਂ? ਆਹ ਜਿਹੜੇ ਵੱਡੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਵੀ ਬੱਚੇ ਪੜ੍ਹਦੇ ਹੋਣੇ ਨੇ ਇੱਥੇ, ਅਫਸਰ ਸਾਹਿਬਾਨਾਂ ਦੇ ਵੀ ਬੱਚੇ ਪੜ੍ਹਦੇ ਹੋਣੇ ਨੇ। ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ, ਹਰਜਿੰਦਰ ਸਿੰਘ ਧਾਮੀ ਜੀ ਨੂੰ ਗੁਜ਼ਾਰਿਸ਼ ਕਰਦੇ ਆ, ਧਾਮੀ ਸਾਹਿਬ ਨੂੰ ਵੀ ਤੁਸੀਂ ਪਲੀਜ਼ ਇਹ ਇੱਥੇ ਇਸ ਸਕੂਲ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜਿਹੜੀਆਂ ਇੱਥੇ ਟ੍ਰੈਫਿਕ ਨੂੰ ਲੈ ਕੇ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਇਹ ਦੇਖੋ ਤੁਸੀਂ ਅਜੇ ਵੀ ਜਿਹੜੀ ਟ੍ਰੈਫਿਕ ਆ ਉਹ ਵੀ ਰੁਕਣ ਦਾ ਨਾਂ ਨਹੀਂ ਲੈਂਦੀ ਤੇ ਜਿਹੜਾ ਸਕੂਲ ਦੇ ਬੱਚੇ ਨੇ ਉਹ ਵੀ ਨਿਕਲ ਰਹੇ ਨੇ। ਦੇਖੋ ਛੋਟੇ ਛੋਟੇ ਬੱਚੇ ਨੇ। ਦੇਖੋ ਇੱਥੇ ਕੋਈ ਅਧਿਕਾਰੀ ਹੋ ਤਦੀ ਇਹਨਾਂ ਨੂੰ ਗੱਡੀਆਂ ਨੂੰ ਦੇਖ ਕੇ। ਦੇਖੋ ਤੁਸੀਂ ਉਧਰ ਬੱਚੇ ਆ ਗਏ, ਉਧਰ ਗੱਡੀ ਆ ਗਈ ਇੱਕਦਮ ਹੀ। ਬਾਈ ਜੀ ਕੀ ਕਹਿਣਾ ਚਾਹੁੰਦੇ ਸਕੂਲ ਵਾਲਿਆਂ ਨੂੰ, ਇਹ ਇਹੋ ਜਿਹਾ ਧਿਆਨ ਕਾਹਤੋਂ ਨਹੀਂ ਕਰਦੇ?
ਕਰ ਤੇ ਰਹੇ, ਉਧਰ ਗੇਟ ਬਣ ਰਿਹਾ ਵਾ,
ਕਦੋਂ ਬਣ ਰਿਹਾ ਜੀ?
ਦੇਖ ਲਓ ਜਾ ਕੇ।
ਦੇਖੋ ਤੁਸੀਂ ਬਿਲਕੁਲ ਜਿਹੜਾ ਇੱਧਰ ਨੂੰ ਧਿਆਨ, ਇੱਕ ਹੋਰ ਉਧਰ ਦੇਖੋ, ਹੋਰ ਬੱਚੇ ਦੁਬਾਰਾ ਫੇਰ ਆ ਰਹੇ ਨੇ। ਇਹ ਦੇਖੋ ਬੱਚਿਆਂ ਦੇ ਮਾਪਿਓ ਵੀ ਕੀ ਕਰਨ, ਕਿਉਂਕਿ ਹਰ ਇੱਕ ਨੂੰ ਕਾਹਲੀ ਹੁੰਦੀ ਆ ਛੇਤੀ ਚੱਲੀਏ, ਬੱਚਿਆਂ ਨੂੰ ਕਾਹਲੀ ਹੁੰਦੀ ਆ ਛੇਤੀ ਪਾਪਾ ਚੱਲੋ, ਪਰ ਅਸੀਂ ਇਹ ਨਹੀਂ ਦੇਖਦੇ ਵੀ ਸਾਡਾ 1 ਮਿੰਟ ਦੇ ਵਿੱਚ 1 ਮਿੰਟ ਦੀ ਕਾਹਲੀ ਸਾਨੂੰ ਕਿੱਡਾ ਵੱਡਾ ਨੁਕਸਾਨ ਕਰ ਬੈਠੂਗੀ ਸਾਡੇ।
ਬਹੁਤ ਬੁਰਾ ਹਾਲ ਆ ਬਾਈ, ਕੋਈ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ ਇਹਦੇ ਵੱਲ।
ਇਹ ਸਕੂਲ ਵਾਲੇ ਕਾਹਤੇ ਨਹੀਂ ਦਿੰਦੇ ਧਿਆਨ?
ਨਾ ਨਾ, ਕਿੰਨੀ ਵਾਰ ਕੰਪਲੇਂਟਾਂ ਕੀਤੀਆਂ ਨੇ ਵੀ ਬੈਰੀਕੇਡ ਹੀ ਲਾ ਦਿਓ,
ਬਾਈ ਜੀ ਦੇਖੋ, ਅੱਧੀ ਸੜਕ ਰੋਕੀ ਹੋਈ ਆ, ਪਾਰਕਿੰਗ ਦਾ ਪ੍ਰਬੰਧ ਨਹੀਂ ਗਾ ਇੱਥੇ।
ਕੋਈ ਪ੍ਰਬੰਧ ਨਹੀਂ ਆ। ਨਾਲ ਪੁਲਿਸ ਵਾਲੇ ਨੇ, ਇਹਨਾਂ ਦੇ ਮਨ ਦੇ ਵਿੱਚ ਨਹੀਂ ਆਉਂਦਾ ਵੀ ਇੰਨਾ ਰਸ਼ ਹੁੰਦਾ, ਛੋਟੇ ਛੋਟੇ ਬੱਚੇ ਨੇ,
ਵਜ੍ਹਾ ਕੀ ਆ? ਬੱਚੇ ਤੁਹਾਡੇ ਨੇ, ਤੁਹਾਨੂੰ ਹੀ ਦੇਖਣਾ ਪੈਣਾ ਸਾਰਾ ਕੁਝ।
ਸਾਨੂੰ ਹੀ ਦੇਖਣਾ ਪੈਣਾ ਵਾ। ਨਾ ਹੀ ਲੋਕੀ ਵੀ ਨਹੀਂ ਰੁਕਦੇ ਹੈਗੇ,
ਹੁਣ ਦੇਖੋ ਤੁਸੀਂ ਸੜਕ ਪਾਰ ਕੀਤੀ ਹੈ, ਕਿੰਨੀ ਟ੍ਰੈਫਿਕ ਆ, ਗੱਡੀ ਵਾਲਾ ਕੁਛ ਵੀ ਉਹਦੀ ਅੱਖ ਵੀ ਲੱਗ ਸਕਦੀ ਆ, ਉਹਦੀ ਖਾਧੀ ਪੀਤੀ ਵੀ ਹੋ ਸਕਦੀ ਆ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਫੇਰ ਦੇਖੋ ਤੁਸੀਂ
ਫਿਰ ਰੋਂਗ ਸਾਈਡ ਵਿੱਚ ਆਉਂਦੇ ਆ।
ਆਹ ਦੇਖੋ ਉੱਧਰ ਪੜਾਈ, ਆਹ ਦੇਖੋ ਬਾਈ ਜੀ ਨੇ ਮੋਟਰਸਾਈਕਲ ਪਾਰ ਕੀਤਾ, ਸਿਆਣਾ ਬਿਆਣਾ, ਦੋ ਬੱਚੇ ਉਹਦੇ ਮਗਰ ਨੇ। ਇੱਕ ਮਿੰਟ ਮੈਨੂੰ ਜਾਣ ਦੇ ਉਹਦੇ ਕੋਲ। ਬਾਈ ਜੀ, ਬਾਈ ਜੀ ਰਹਿਣ ਦੋ, ਰਹਿਣ ਦੋ, ਰਹਿਣ ਦੋ, ਮਾਰੋਗੇ ਬੱਚਿਆਂ ਨੂੰ ਵੀ ਮਾਰੋਗੇ ਤੁਸੀਂ। ਦੇਖੋ ਦੋ ਬੱਚੇ ਬੈਠੇ ਨੇ ਤੁਹਾਡੇ ਮਗਰ, ਇਹਨਾਂ ਨੂੰ ਵੀ ਮਾਰੋਗੇ। ਲਓ ਜੀ ਬਾਈ ਨਹੀਂ ਮੰਨਦਾ। ਦੇਖੋ ਤੁਸੀਂ ਬਾਈ ਜੀ ਧਿਆਨ ਰੱਖਿਆ ਕਰੋ, ਦੇਖੋ ਦੋ ਬੱਚੇ ਮਗਰ ਬੈਠੇ ਨੇ, ਅਸੀਂ ਰੋਂਗ ਸਾਈਡ ਇਹਨੂੰ ਫੁੱਟਪਾਥ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਇਹ ਨਹੀਂ ਸੋਚਦੇ ਵੀ ਸਾਡੇ ਮਗਰ ਬੱਚੇ ਬੈਠੇ ਨੇ ਉਹ ਮਰ ਜਾਣਗੇ। ਨਾ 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 ਨਾ, ਹਰ ਇੱਕ ਨੂੰ ਕਾਹਲੀ ਆ, ਹਰ ਇੱਕ ਨੂੰ ਕਾਹਲੀ ਆ, ਛੇਤੀ ਘਰੋਂ ਪਹੁੰਚਾ। ਆ ਛੋਟੇ ਛੋਟੇ ਬੱਚੇ ਨੇ, ਤੁਸੀਂ ਉਹਨਾਂ ਲਈ ਕੰਮ ਕਰਦੇ ਹੋ। ਨਾ ਨਾ ਬਿਲਕੁਲ ਨਹੀਂ ਸੋਚਦੇ, ਮਾਂ ਪਿਓ ਵੀ ਨਹੀਂ ਸੋਚਦੇ, ਸਕੂਲ ਨੇ ਤਾਂ ਸੋਚਣਾ ਹੀ ਕੀ ਆ, ਮਾਂ ਪਿਓ ਵੀ ਨਹੀਂ ਸੋਚਦੇ। ਤੇ ਪ੍ਰਸ਼ਾਸਨ ਕੋਲੇ ਇੱਥੇ ਸਿਰਫ 100 ਮੀਟਰ ਦੀ ਦੂਰੀ ਤੇ, 100 ਮੀਟਰ ਦੀ ਦੂਰੀ ਤੇ ਇੱਥੇ ਚੌਂਕੀ ਆ, ਮਰਾਡੋ ਚੌਂਕੀ। ਜੇ ਸੋਚਿਆ ਜਾਵੇ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਵੀ ਇੱਥੇ ਡਿਊਟੀ ਲਾਈ ਜਾ ਸਕਦੀ ਆ। ਆਓ ਆਪਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਗੱਲ ਕਰਦੇ ਹਾਂ, ਆਓ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਨਨਕਾਣਾ ਸਾਹਿਬ ਸਕੂਲ ਆ, ਉੱਥੇ ਜਿਹੜੇ ਇਸ ਟਾਈਮ ਬੱਚਿਆਂ ਨੂੰ ਛੁੱਟੀ ਹੁੰਦੀ ਆ, ਪਰ ਤੁਸੀਂ ਇਹ ਦੇਖੋ ਵੀ ਇਹ ਜਿਹੜੇ ਇੱਥੇ ਬੱਚੇ ਨੇ, ਜਿਹੜੇ ਇੱਥੇ ਪੜ੍ਹਦੇ ਨੇ, ਉਹ ਵਧੀਆ ਹੀ ਮਾਂ ਪਿਓ ਦੇ ਬੱਚੇ ਨੇ ਜਿਹੜੇ ਕਿ ਪੜ੍ਹੇ ਲਿਖੇ ਨੇ, ਪਰ ਉਹੀ ਮਾਂ ਪਿਓ ਬੱਚਿਆਂ ਨੂੰ ਤੁਸੀਂ ਦੇਖੋ ਗਲਤ ਸਾਈਡ ਤੇ ਲੈ ਕੇ ਆ ਰਹੇ ਨੇ, ਜਿੱਥੇ ਇੱਕ ਪਾਸੇ ਇੱਥੇ ਜਿਹੜਾ ਐਕਸੀਡੈਂਟ ਹੋਣ ਦਾ ਖਤਰਾ, ਉੱਥੇ ਹੀ ਦੇਖੋ ਤੁਸੀਂ ਇੱਥੇ ਅਸੀਂ ਹੁਣ ਖੜੇ ਆ, ਤੁਸੀਂ ਦੇਖੀ ਜਾਣਾ ਲਗਾਤਾਰ ਵੀ ਗਲਤ ਸਾਈਡ ਤੋਂ। ਕੀ ਨਾਮ ਜੀ ਤੁਹਾਡਾ?
ਮੇਰੇ ਜਮਾਉਣਾ ਪੈਂਚਰ ਲਵਾਉਣਾ।
ਤੁਸੀਂ ਦੇਖੋ ਜੀ ਗਲਤ ਸਾਈਡ ਤੇ ਕਾਹਤੇ ਆ ਰਹੇ ਹੋ?
ਉਹਨੇ ਪੈਂਚਰ ਆ ਹੋਏ ਸਕੂਟਰੀ,
ਨਹੀਂ ਪੈਂਚਰ ਤਾਂ ਹੈਗਾ, ਦੇਖੋ ਬੱਚੇ ਨੂੰ ਤੁਸੀਂ ਲੈ ਕੇ ਆ ਰਹੇ ਹੋ, ਭੋਰਾ ਪਰ ਬੱਚੇ ਦੀ ਜਾਨ ਖਤਰੇ 'ਚ ਪਾ ਰਹੇ ਹੋ। ਅਸੀਂ ਰੋਜ਼ਾਨਾ ਦੇਖਦੇ ਹਾਂ, ਰੋਜ਼ਾਨਾ ਹੀ ਇੱਥੇ ਗਲਤ ਸਾਈਡ ਤੋਂ ਤੁਸੀਂ ਲੈ ਕੇ ਜਾਂਦੇ ਹੋ ਬੱਚਿਆਂ ਨੂੰ, ਕਾਹਤੇ ਲੈ ਕੇ ਜਾਂਦੇ ਹੋ ਜੀ?
ਉਹ ਪੈਂਚਰ ਵਾਲਾ ਪੈਂਚਰ ਲਵਾਉਣਾ।
ਦੇਖੋ ਜੀ ਐਕਸੀਡੈਂਟ ਤਾਂ ਇੱਥੇ ਵੀ ਹੋ ਸਕਦਾ, ਤੁਹਾਡੇ ਕੋਲੇ ਵੀ ਹੋ ਸਕਦਾ। ਅੱਗੇ ਵਾਸਤੇ ਲੈ ਕੇ ਆਵਾਂਗੇ ਜੀ।
ਨਹੀਂ ਅੱਗੇ ਬਸ।
ਦੇਖੋ ਤੁਸੀਂ, ਮੈਮ ਇੱਕ ਮਿੰਟ ਰੁਕੇ, ਇੱਕ ਮਿੰਟ ਰੁਕੇ, ਤੁਸੀਂ ਗਲਤ ਸਾਈਡ ਤੇ ਕਾਹਤੇ ਜਾ ਰਹੇ ਹੋ?
ਮੈਂ ਨਾ ਇੱਥੇ ਹੀ ਜਾਣਾ ਵਾ ਕਚਹਿਰੀਆਂ 'ਚ।
ਨਹੀਂ ਦੇਖੋ ਹਰ ਇੱਕ ਨੇ ਇੱਥੇ ਜਾਣਾ ਹੁੰਦਾ ਜੀ, ਦੂਰ ਨਹੀਂ ਜਾਣਾ ਹੁੰਦਾ। ਬੱਚਾ ਤੁਹਾਡੇ ਨਾਲ ਭੋਰਾ ਪਰ ਬੱਚਾ, ਤੁਸੀਂ ਪੜ੍ਹੇ ਲਿਖੇ ਹੋ, ਪੜ੍ਹੇ ਲਿਖੇ ਹੋ ਤੁਸੀਂ, ਅੱਗੇ ਵਾਸਤੇ ਆਵਾਂਗੇ ਜੀ।
ਚਲੋ ਮੈਂ ਸਿੱਧੇ ਸਾਈਡ ਚਲੀ ਜਾਂਦੀ। ਚਲੋ ਮੇਰੀ ਗਲਤੀ ਆ, ਉਧਰੋਂ ਜਾਂਦੀ ਆ।
ਆ ਦੇਖੋ ਤੁਸੀਂ ਛੋਟੇ ਛੋਟੇ ਜਿਹੜੇ ਬੱਚੇ ਨੇ, ਇਹਨਾਂ ਨੂੰ ਗਲਤ ਸਾਈਡ ਤੋਂ ਦੀ ਲੈ ਕੇ ਜਾਂਦੇ ਨੇ। ਉਹ ਪੜ੍ਹੇ ਲਿਖੇ ਉਹ ਮਾਂ ਪਿਓ ਨੇ ਇਹ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ। ਇੱਕ ਪਾਸੇ ਜਿੱਥੇ ਇਹ ਇਸ ਤਰ੍ਹਾਂ ਬੱਚਿਆਂ ਦੀ ਵੀ ਜਿਹੜੀ ਜਾਨ ਆ ਉਹ ਜੋਖਮ ਵਿੱਚ ਪਾਉਂਦੇ ਹਨ, ਉੱਥੇ ਹੀ ਇਹਨਾਂ ਦਾ ਪੜ੍ਹਿਆ ਲਿਖਿਆ ਦਾ ਵੀ ਪਤਾ ਲੱਗਦਾ ਵੀ ਅਸੀਂ ਕਿੰਨੇ ਜਿਹੜੇ ਰੂਲ ਉਹ ਫੋਲੋ ਕਰਦੇ ਆ।
ਆ ਜਾ ਆ ਜਾ। ਮੈਡਮ, ਤੁਸੀਂ ਗਲਤ ਪਾਸੇ ਕਾਹਤੇ ਆਉਂਦੇ ਹੋ?
ਵੀਰ ਜੀ, ਬੱਚਿਆਂ ਨੂੰ ਲੈਣਾ ਤਾਂ ਹੁੰਦਾ ਨਾ ਸਕੂਲ।
ਨਹੀਂ ਦੇਖੋ, ਛੋਟਾ ਜਿਹਾ ਬੱਚਾ ਹੈ ਨਾ, ਛੋਟਾ ਜਿਹਾ ਬੱਚਾ, ਦੇਖੋ ਇਹਦੀ ਵੀ ਨਹੀਂ, ਤੁਸੀਂ ਉੱਪਰ ਦੀ ਆਵੋ, ਦੇਖੋ 1 ਮਿੰਟ ਦਾ ਫਰਕ ਲੱਗਣਾ ਜੀ ਉੱਥੋਂ ਅੱਗੇ।
ਨਹੀਂ ਫੇ ਅਸੀਂ ਵੀ ਦੇਖ ਕੇ ਆ ਰਹੇ ਹਾਂ ਨਾ। ਕਿੱਧਰੋਂ ਦੀ? ਨਹੀਂ, ਉਧਰ।
ਤੁਸੀਂ ਨਾਲੇ ਬੱਚੇ ਦੀ ਜਾਨ ਜੋਖਮ ਵਿੱਚ ਪਾਉਂਦੇ ਹੋ, ਨਾਲੇ ਤੁਸੀਂ ਆਪਦੀ ਪਾਉਂਦੇ ਹੋ ਜੀ।
ਵੀਰ ਜੀ, ਅਸੀਂ ਪਹਿਲੀ ਵਾਰ ਤਾਂ ਆਏ ਨੇਗੇ।
ਨਹੀਂ, ਰੋਜ਼ ਹੀ ਫਿਰ ਤੁਹਾਡੀ ਗਲਤੀ ਹੈ, ਜੇ ਤਾਂ ਰੋਜ਼ ਕਰਦੇ ਹੋ ਫਿਰ ਤਾਂ ਗਲਤੀ ਹੈ।
ਫਿਰ ਸਕੂਲ ਵਾਲਿਆਂ ਨੂੰ ਇੱਧਰਲੀ ਸਾਈਡ ਗੇਟ ਹੀ ਨਹੀਂ
ਨਹੀਂ, ਦੇਖੋ ਜੀ, ਪਰਲੀ ਸਾਈਡ ਨੂੰ ਉਹ ਦੇਖੋ ਮੁੜ ਕੇ ਸਰਦਾਰ ਜੀ ਪਰਲੀ ਸਾਈਡ ਤੋਂ ਉਹਦੀ ਹੈ, ਤੁਸੀਂ ਬੱਚੇ ਦੀ ਜਾਨ ਨਾ ਨਾ ਜੋਖਮ ਵਿੱਚ ਪਾਓ।
ਫਿਰ ਉਹਨਾਂ ਨਾਲ ਗੱਲ,
ਇਹ ਦੇਖੋ ਤੁਸੀਂ ਉਹ ਦੇਖੋ ਜੀ, ਕਾਨੂੰਨ ਨੂੰ ਫੋਲੋ ਕਰੋ ਫਿਰ।
ਸਾਨੂੰ ਨਹੀਂ ਪਤਾ ਸਾਡੇ ਬੱਚੇ ਨੇ। ਕਾਨੂੰਨ ਫੋਲੋ ਕਰੋ ਫਿਰ ਸਕੂਲ ਵਾਲਿਆਂ ਨੂੰ।
ਨਹੀਂ, ਕਾਨੂੰਨ ਇਹ ਅਸੀਂ ਥੋੜੀ ਕਰਨਾ, ਇਹ ਤਾਂ ਤੁਸੀਂ ਕਰਨਾ ਫੋਲੋ। ਇਹ ਦੇਖੋ, ਜਿੱਥੇ ਇਹ ਬੋਲਦੇ ਨੇ ਵੀ ਸਾਨੂੰ ਨਹੀਂ ਪਤਾ ਸਾਡੇ ਬੱਚੇ ਨੇ, ਕਾਨੂੰਨ ਦਾ ਪਤਾ ਹੀ ਨਹੀਂ ਇਹਨਾਂ ਨੂੰ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ, ਸਕੂਲ ਵਾਲਿਆਂ ਨੂੰ ਚਾਹੀਦਾ ਵੀ ਇੱਥੇ ਥੋੜੀ ਜਿਹੀ ਸੇਫਟੀ ਚਾਹੀਦੀ ਹੈ।
ਉਹ ਜੀ ਅਸੀਂ ਇੱਥੇ ਰੋਜ਼ ਖੜਾਂਗੇ ਤਾਂ ਹੀ ਇਹ ਗੱਲ ਬਣਨੀ ਹੈ ਜੀ, ਪਰ ਅਸੀਂ ਆਪਣੇ ਬੱਚਿਆਂ ਦੀ ਤਾਂ ਜਾਨ ਬਚਾ ਸਕਦੇ ਹਾਂ।
ਬਿਲਕੁਲ ਬਿਲਕੁਲ, ਅਸੀਂ ਸਹਿਮਤ ਤੁਹਾਡਾ ਜੀ। ਬਿਲਕੁਲ ਜੀ, ਅਸੀਂ ਤਾਂ ਸਰ ਜਾਣੀ ਇੱਧਰ ਦੀ।
ਬਿਲਕੁਲ, ਉਹ ਦੇਖੋ ਤੁਹਾਡੇ ਸਾਹਮਣੇ ਇੱਕ ਲੇਡੀਜ਼ ਕੀ ਕਹਿ ਕੇ ਗਈ ਆ, ਗਲਤੀ ਆ ਨਾ, ਕਹਿੰਦੀ ਵੀ ਅਸੀਂ ਤਾਂ ਸਾਡੇ ਬੱਚੇ ਨੇ।
ਉਹ ਉਹਨਾਂ ਦੀ ਗਲਤੀ ਆ, ਗਲਤੀ ਹੈ, ਗਲਤੀ
ਦੇਖੋ ਤੁਸੀਂ ਕਿੱਡੀ ਵੱਡੀ ਗਲਤੀ ਆ।
ਤਾਂ ਮਾਲਕ ਦੀ ਦੇਣ ਆ ਜੀ, ਮਾਲਕ ਤੰਦਰੁਸਤੀਆਂ ਬਖਸ਼ੇ ਸਰ ਜੀ।
ਫੇਰ ਦੱਸੋ, ਇਹ ਤੁਹਾਡੀ ਬਹੁਤ ਬਿਲਕੁਲ ਸਿਆਣੀ ਗੱਲ ਆ ਜੀ,
ਅਸੀਂ ਤਾਂ ਆਪਦੀ ਜਾਨ ਤੋਂ ਵੱਧ ਪਿਆਰੇ ਕਰਦੇ।
ਇਹ ਸਿਆਣੀ ਗੱਲ ਆ, ਤੁਸੀਂ ਆਪਦੀ ਸਾਈਡ ਜਾ ਰਹੇ ਹੋ।
ਬਿਲਕੁਲ ਜਾਵਾਂਗੇ, ਆਪਣੇ ਵਾਸਤੇ ਜਾਵਾਂਗੇ ਜੀ।
ਫੇਰ ਉਹ ਦੇਖੋ ਕਿੰਨੀ ਗਲਤ ਸਾਈਡ ਤੇ ਜਾ ਰਹੇ ਸੀ।
ਉਹ ਤਾਂ ਦੇਖੋ ਜੀ, ਉਹਨਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਵੀ ਜੇ ਸਕੂਲ ਆ ਨਾ ਇਹ, ਜਾਂ ਤਾਂ ਇੱਥੇ ਕੋਈ ਸੇਫਟੀ ਰੱਖਣ ਨਹੀਂ, ਇਹਦਾ ਗੇਟ ਪਰਲੇ ਪਾਸੇ ਕਰ ਦੇਣ ਵੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ? ਹਾਂ ਬਿਲਕੁਲ ਬਿਲਕੁਲ ਸਹੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਜਾਂ ਤਾਂ ਇੱਥੇ ਕੋਈ ਇਹੋ ਜਿਹੀ ਚੀਜ਼ ਚੌਂਕ ਬਣਾਇਆ ਜਾਵੇ ਜਾਂ ਫਿਰ ਗੇਟ ਪਰਲੇ ਪਾਸੇ ਰੱਖਿਆ ਜਾਵੇ।
ਗੇਟ ਹੀ ਪਰੇ ਰੱਖਿਆ ਜੀ, ਗੇਟ ਪਰੇ ਹੈਗਾ।
ਪਰਲੇ ਪਾਸੇ ਹੈਗਾ ਗੇਟ।
ਹਾਂ, ਗੇਟ ਹੈਗਾ ਵਾ, ਲੇਕਿਨ ਉੱਧਰ ਹਜੇ ਥੋੜੀ ਰਸਤਾ ਕੱਚਾ।
ਦੇਖੋ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਦੋਂ ਇੱਥੇ ਬੱਚਿਆਂ ਦੀ ਛੁੱਟੀ ਦਾ ਟਾਈਮ ਹੁੰਦਾ, ਇੱਥੇ ਕੋਈ ਟ੍ਰੈਫਿਕ ਵਾਲੇ ਵੀ ਖੜਨੇ ਜ਼ਰੂਰੀ ਨੇ, ਕਿਉਂਕਿ ਛੋਟੇ ਛੋਟੇ ਬੱਚੇ ਨੇ ਕਿਸੇ ਟਾਈਮ ਦੀ। ਆ ਦੇਖੋ ਬਾਈ ਜੀ ਸਿਆਣੇ ਬਿਆਣੇ, ਬਾਈ ਜੀ ਤੁਸੀਂ ਵੀ ਤਾਂ ਪੜ੍ਹੇ ਲਿਖੇ ਹੋ।
ਮੈਂ ਇੱਧਰ ਲਾਉਣ ਲੱਗਾ।
ਦੇਖੋ ਤੁਸੀਂ, ਹਰ ਇੱਕ ਬੰਦਾ ਦੇਖੋ ਗਲਤ ਸਾਈਡ ਆਉਂਦਾ ਵਾ, ਛੋਟੇ ਛੋਟੇ ਇਹਨਾਂ ਦੇ ਬੱਚੇ ਨੇ, ਕੀ ਕਰਦੇ ਨੇ ਇਹ ਪਤਾ ਨਹੀਂ ਲੱਗਦਾ ਕੁਝ ਵੀ। ਜਿੱਥੇ ਅਸੀਂ ਇੱਕ ਪਾਸੇ ਵਧੀਆ ਵਧੀਆ ਸਕੂਲਾਂ 'ਚ ਬੱਚੇ ਪੜ੍ਹਾਉਂਦੇ, ਦੇਖ ਸਕਦੇ ਹੋ ਤੁਸੀਂ ਨਨਕਾਣਾ ਸਾਹਿਬ ਸਕੂਲ ਆ ਜਿਹੜਾ, ਇੱਥੇ ਉਹੀ ਮਾਪਿਓ, ਪੜ੍ਹੇ ਲਿਖੇ ਮਾਪਿਓ ਜਿਹੜੇ ਗਲਤ ਸਾਈਡ ਜਾਂਦੇ ਨੇ ਬੱਚਿਆਂ ਨੂੰ ਲੈ ਕੇ, ਆਪਣੇ ਬੱਚਿਆਂ ਦੀ ਜਿਹੜੀ ਜਾਨ ਆ ਉਹ ਜੋਖਮ ਵਿੱਚ ਪਾਉਂਦੇ ਨੇ। ਜਿੱਥੇ ਇੱਕ ਪਾਸੇ ਸਰਕਾਰ ਨੂੰ ਚਾਹੀਦਾ ਵੀ ਇੱਥੇ ਜਦੋਂ ਛੁੱਟੀ ਆਉਂਦੀ ਹੈ ਤਾਂ ਕੋਈ ਨਾ ਕੋਈ ਇੱਥੇ ਟ੍ਰੈਫਿਕ ਅਧਿਕਾਰੀ ਹੋਣਾ ਚਾਹੀਦਾ, ਜਾਂ ਫਿਰ ਕੋਈ ਇਸ ਤਰ੍ਹਾਂ ਦਾ ਇੱਥੇ ਰੂਲ ਬਣਾਉਣਾ ਚਾਹੀਦਾ ਵੀ ਬੱਚਿਆਂ ਦੀ ਜਿਹੜੀ ਉਹ ਜਾਨ ਜੋਖਮ ਵਿੱਚ ਨਾ ਪਵੇ। ਛੋਟੇ ਛੋਟੇ ਬੱਚੇ ਨੇ, ਦੇਖੋ ਤੁਸੀਂ ਗੱਡੀਆਂ ਕਿਵੇਂ ਆ ਰਹੀਆਂ ਨੇ। ਹੁਣ ਕੁਝ ਲੋਕ ਤਾਂ ਸਾਨੂੰ ਦੇਖ ਕੇ ਮੁੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਫੇਰ ਵੀ ਇਹ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਧਰ ਦੀ ਖੁਦ ਆਉਂਦੇ ਨੇ, ਰੂਲ ਨੂੰ ਫੋਲੋ ਨਹੀਂ ਕਰਦੇ। ਇਹ ਬਾਈ ਖੁਦ ਪ੍ਰੈਸ ਵਾਲਾ ਦੇਖੋ ਤੁਸੀਂ ਪੁੱਠੇ ਪਾਸੇ ਜਾ ਰਿਹਾ। ਬਾਈ ਤੁਸੀਂ ਤਾਂ ਖੁਦ ਪ੍ਰੈਸ ਵਾਲੇ ਹੋ। ਇਹ ਦੇਖੋ ਤੁਸੀਂ, ਇਹ ਉਹ ਬੱਚੇ ਨੇ, ਤੁਸੀਂ ਵੀ ਆਪਦੇ ਬੱਚੇ ਨੂੰ ਲੈਣਾ।
ਹਾਂਜੀ ਹਾਂਜੀ, ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਗਲਤ ਪਾਸੇ ਜਾਂਦੇ ਨੇ?
ਜਾਂਦੇ ਜੀ ਗਲਤ, ਐਕਸੀਡੈਂਟ ਵੀ ਹੁੰਦੇ ਨੇ, ਬਹੁਤ ਹੁੰਦੇ ਨੇ।
ਤੁਸੀਂ ਵੀ ਜਾਣਾ ਗਲਤ ਪਾਸੇ?
ਨਹੀਂ ਜੀ, ਮੈਂ ਤਾਂ ਸਿੱਧੇ ਪਾਸੇ ਜਾਂਦਾ।
ਤੁਸੀਂ ਸਿਆਣੇ ਬੱਚੇ ਹੋ। ਦੇਖੋ ਜੀ, ਹੁਣ ਇੱਥੇ ਸਾਨੂੰ ਦੇਖ ਕੇ ਬਹੁਤ ਲੋਕਾਂ ਨੇ ਸਹੀ ਸਾਈਡ ਤੇ ਨਹੀਂ ਜਾਣਾ। ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਵੀ ਰੋਜ਼ਾਨਾ ਹੀ ਇੱਥੇ ਖੜੀ ਅਸੀਂ, ਜੇ ਪੁਲਿਸ ਤਾਂ ਨਹੀਂ ਖੜਦੀ, ਸਰਕਾਰ ਨੂੰ ਤਾਂ ਇਹ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਗਲਤ ਪਾਸੇ ਜਾਂਦੇ ਨੇ?
ਭਾਈ ਜੀ ਦੇਖੋ, ਇਹ ਬੱਚਿਆਂ ਦਾ ਸਕੂਲ ਆ, ਨਿੱਕੇ ਨਿੱਕੇ ਬੱਚੇ ਆਉਂਦੇ ਆ ਇੱਥੇ, ਅਕਸਰ ਪਬਲਿਕ ਨੂੰ ਬੜਾ ਔਖਾ ਹੁੰਦਾ ਜੀ।
ਆਹ ਦੇਖੋ ਗੱਡੀਆਂ ਕਿਵੇਂ ਭੱਜੀਆਂ ਆਉਂਦੀਆਂ, ਜੇ ਕੋਈ ਬੱਚਾ ਥੱਲੇ ਆ ਸੱਟ ਫੇਟ ਨਾਲ ਕੌਣ ਜ਼ਿੰਮੇਵਾਰ?
ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਟ੍ਰੈਫਿਕ ਦਾ ਰੂਲ ਹੋਣਾ ਚਾਹੀਦਾ?
ਟ੍ਰੈਫਿਕ ਦਾ ਉੱਥੇ ਕੋਈ ਨਾ ਕੋਈ ਕਾਂਸਟੇਬਲ ਲੱਗੇ ਜਾਂ ਕੋਈ ਪੁਲਿਸ ਵਾਲੇ ਕੰਟਰੋਲ ਸਾਂਭੇ ਜਾਂ ਕਾਲਜ ਸਕੂਲ ਵਾਲੇ ਸਾਹਮਣੇ, ਤੇ ਨਾ ਕੋਈ ਬੈਰੀਕੇਡ ਤੇ ਕੁਝ ਨਹੀਂ ਹੈਗਾ ਜੀ।
ਹਾਂ, ਇਹ ਪ੍ਰਸ਼ਾਸਨ ਹੈ ਗੂੜੀ ਨੀਂਦ ਕਿਉਂ ਸੁੱਤਾ ਪਿਆ?
ਇਹ ਸਭ ਬਾਈ ਦਾ ਕਈ ਵਾਰ ਅੰਦਰ ਵੀ ਕੰਪਲੇਂਟ ਕੀਤੀ ਆ ਜੀ,
ਜਦੋਂ ਇੱਥੇ ਕੋਈ ਘਟਨਾ ਵਾਪਰ ਗਈ, ਫੇਰ ਇੱਥੇ ਦੇਖੋ ਤੁਸੀਂ ਮਾਪਿਓ ਵੀ ਬਥੇਰੇ ਆਉਣਗੇ, ਆਉਣਗੇ ਨਾ, ਉਹੀ ਮਾਪਿਓ ਹੁਣ ਇਕੱਠੇ ਹੋ ਕੇ ਕਹਿ ਦੇਣ ਸਰਕਾਰ ਨੂੰ।
ਫਿਰ ਤਾਂ ਮਾਂ ਬਾਪ ਧਰਨਾ ਲਾਉਣ ਵੀ ਬੈਠਣਗੇ ਜੀ। ਹੁਣ ਕੋਈ ਨਹੀਂ ਬੋਲਦਾ, ਹੁਣ ਕੋਈ ਨਹੀਂ ਬੋਲਦਾ ਜੀ, ਕਹਿੰਦਾ ਸੁਣਦਾ ਕਿਉਂ ਨਹੀਂ? ਜੇ ਕੋਈ ਕਹੂਗਾ ਤਾਂ ਹੀ ਸੁਣੂਗਾ ਜੀ।
ਜੇ ਕਹੂ ਗੱਲ ਤੁਹਾਡੀ ਠੀਕ ਹੈ, ਜਿੱਦਣ ਕੋਈ ਵਾਕਿਆ ਹੋ ਗਿਆ ਉਦਣ ਇਹੀ ਮਾਪਿਓ ਨੇ ਇੱਥੇ ਧਰਨਾ ਲਾ ਦੇਣਾ ਵੀ ਸਾਡੇ ਬੱਚਿਆਂ ਦੀ ਸੇਫਟੀ ਜ਼ਰੂਰੀ ਆ।
ਬਿਲਕੁਲ ਜੀ। ਮੈਂ ਕਹਣਾ ਜੀ, ਅਸੀਂ ਕਈ ਵਾਰੀ ਕਿਹਾ ਬਈ ਇੱਥੇ ਜਦੋਂ ਛੁੱਟੀ ਦੇ ਟਾਈਮ ਤੇ ਗੱਡੀਆਂ ਤੇ ਕੋਈ
ਆਹ ਦੇਖੋ ਤੁਸੀਂ ਇੱਧਰ ਗੱਡੀਆਂ ਦਿਖਾ, ਕਿੰਨੇ ਬੱਚੇ ਲੰਘ ਰਹੇ ਨੇ। ਇਸ ਟਾਈਮ ਇੱਥੇ ਜ਼ਰੂਰ ਹੀ ਕੋਈ ਟ੍ਰੈਫਿਕ ਦਾ ਅਧਿਕਾਰੀ ਚਾਹੀਦਾ ਵਾ ਜਿਹੜਾ ਕਿ ਬੱਚਿਆਂ ਦੀ ਸੇਫਟੀ ਲਈ।
ਸਾਰਾ ਕੋਦੀ ਸਾਹਿਬ ਇੱਥੇ ਆ ਮੇਰੇ ਪੋਤੇ ਨੂੰ ਡੇਲੀ ਲੈਣ ਆਉਣਾ ਮੈਂ ਡੇਲੀ ਲੋਕਾਂ ਨੂੰ ਬੇਨਤੀ ਕਰਦਾ ਵੀ ਚਲੋ ਆਪਾਂ ਇਕੱਠੇ ਹੋ ਕੇ ਗਈਏ, ਕੋਈ ਸੁਣਦਾ ਹੀ ਨਹੀਂ।
ਹਾਂਜੀ, ਅੱਛਾ ਜੀ, ਨਹੀਂ ਸੁਣਦਾ ਬਾਈ ਜੀ। ਪੜ੍ਹੇ ਲਿਖੇ ਮਾਪਿਓ ਗਲਤ ਰੂਲ ਫੋਲੋ ਕਰਦੇ ਨੇ। ਆਹ ਦੇਖੋ ਬਾਈ ਵੀ ਇਹ ਵੀ ਗਲਤ ਸਾਈਡ ਤੇ ਜਾ ਰਿਹਾ।
ਕਰਦੇ ਆ ਜੀ, ਰੌਂਗ ਸਾਈਡ ਜਾ ਰਹੇ, ਸਾਰੇ ਰੌਂਗ ਜਾ ਰਹੇ ਜੀ।
ਦੇਖੋ ਦੇਖੋ ਤੁਸੀਂ ਕਿਹਨੂੰ ਕਿਹਨੂੰ ਕਹਾਂਗੇ ਬਾਈ ਜੀ ਤੁਸੀਂ ਗਲਤ ਸਾਈਡ ਨਹੀਂ ਜਾ ਰਹੇ?
ਨਾ, ਇੱਥੇ ਮੁੜਨਾ ਆਪਾਂ।
ਫਿਰ ਇੱਕ ਹੀ ਕਹਿੰਦਾ ਇੱਥੋਂ ਹੀ ਮੁੜਨਾ। ਐਕਸੀਡੈਂਟ ਇੱਥੇ ਵੀ ਹੋ ਸਕਦਾ, ਨੇੜੇ ਵੀ ਹੋ ਸਕਦਾ।
ਇਹਨਾਂ ਰੂਲ ਚਾਹੀਦਾ, ਸਕੂਲ ਵਾਲਿਆਂ ਨੂੰ ਚਾਹੀਦਾ ਨਾ,
ਨਹੀਂ ਦੇਖੋ ਤੁਸੀਂ ਉੱਥੋਂ ਦੀ ਆ ਜਾਓ, ਕਿੰਨੀ ਕੁ ਦੂਰ ਆ ਤੁਹਾਡੀ ਜਾ?
ਸਕੂਲ ਵਾਲਿਆਂ ਨੂੰ ਚਾਹੀਦਾ ਨਾ।
ਨਹੀਂ ਉਹ ਤਾਂ ਚਾਹੀਦਾ, ਤੁਸੀਂ ਜੇ ਨੇੜੇ ਦੀ ਆਪਾਂ 1 ਮਿੰਟ ਦਾ ਫਰਕ ਪੈਂਦਾ ਵਾ।
ਆਪਾਂ ਤੇ ਬੱਚੇ ਨਾਲ ਚਲਾ ਰਹੇ ਆ, ਆਪਣੇ ਨਾਲ ਬੱਚਾ ਬੈਠਾ, ਜੇ ਬੱਚੇ ਸੱਟ ਲਾ ਜੇ ਫਿਰ ਆਪਾਂ ਇਹਦੀ ਖਾਤਰ ਜੀਂਦੇ ਆ, ਇਹਨਾਂ ਦੀ ਖਾਤਰ ਵੀਰੇ, ਇਹਨਾਂ ਖਾਤਰ ਹੀ ਜੀਂਦੇ ਆ, ਜੇ ਆਪ ਹੀ ਗਲਤ ਚੱਲਾਂਗੇ।
ਹਾਂ, ਗੱਲ ਤਾਂ ਹੋਈ ਆ। ਉਹਨੇ ਤਾਂ ਜਿਹੜੇ ਸਾਹਮਣੇ ਆਉਂਦਾ ਉਹਨੇ ਕਹਿਣਾ ਮੈਂ ਸਹੀ ਆ, ਗਲਤ ਪਾਸੇ ਤੇ ਤੂੰ ਆ ਰਿਹਾ। ਮੈਂ ਬੱਚਿਆਂ ਦੀ ਖਾਤਰ ਹੀ ਅਸੀਂ ਕੰਮ ਕਰਦੇ ਆ, ਬੱਚਿਆਂ ਦੀ ਖਾਤਰ ਹੀ ਜਿੰਨੇ ਆ। ਬਾਈ ਜੀ ਸਿਆਣਾ ਬਹੁਤ ਹੈ, ਦੇਖੋ ਮੁੜ ਗਿਆ ਸਾਡੇ ਕਸਤੇ, ਮੁੜ ਜਾਓ ਮੁੜ ਜਾਓ। ਇਹ ਦੇਖੋ ਬਾਈ ਜੀ ਬਹੁਤ ਸਿਆਣਾ ਦੇਖਿਆ, ਸਾਡੀ ਗੱਲ ਇਹਨੇ ਮੰਨੀ ਆ। ਪਹਿਲਾਂ ਇੱਕ ਲੇਡੀ ਜੀ ਸਾਡੀ ਗੱਲ ਨੂੰ ਫੋਲੋ ਨਹੀਂ ਕੀਤਾ, ਇੱਕ ਬਾਈ ਹੋਰ ਆ ਗਿਆ। ਬਾਈ ਜੀ ਗਲਤ ਪਾਸੇ ਕਾਹਦੇ ਜਾਣਾ? ਐਕਸੀਡੈਂਟ ਹੋ ਗਿਆ, ਬੱਚਾ ਤੁਹਾਡੇ ਨਾਲ ਆ ਛੋਟਾ ਜਿਹਾ ਹੈ।
ਹੌਲੀ ਜਾ ਰਿਹਾ ਮੈਂ, ਕਿਹੜਾ ਤੇਜ਼ ਆ ਰਿਹਾ?
ਨਹੀਂ ਹੌਲੀ ਦੇਖੋ, ਅਗਲੇ ਤਾਂ ਤੇਜ਼ ਨੇ, ਇਹਨਾਂ ਨੇ ਵਿੱਚ ਮਾਰਨਾ, ਅਗਲੇ ਕਹਿਣਾ ਤੂੰ ਪੁੱਠੇ ਪਾਸੇ ਆ ਰਿਹਾ।
ਮੈਂ ਕਿਹੜਾ ਵਿੱਚ ਮਾਰਿਆ ਕਿਸੇ?
ਉਹ ਮਾਰੂ ਨਾ, ਤੂੰ ਨਹੀਂ ਮਾਰਦਾ, ਸਿੱਧੇ ਪਾਸੇ ਚੱਲਿਆ ਕਰੋ ਚੰਗਾ।
ਕਲੱਚ ਦੇ ਹੱਥ ਬ੍ਰੇਕ ਮੇਰੀ ਸਲੋ।
ਦੇਖੋ ਤੁਸੀਂ, ਦੇਖੋ ਕਿੰਨੀ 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 ਟ੍ਰੈਫਿਕ।
ਜਿਹੜੀ ਵਾਲੇ ਤੁਸੀਂ ਠੀਕ ਆ ਮੰਨਦੇ ਆ।
ਹਾਂਜੀ, ਟ੍ਰੈਫਿਕ ਦੇਖੋ ਤੁਸੀਂ ਕਿੰਨੀ ਹੈ।
ਮੇਰੇ ਤਾਂ ਕਲੱਚ ਦੇ ਹੱਥ ਮੇਰਾ ਸਲੋ ਆ, 10 ਦੀ ਸਪੀਡ ਵੀ ਹੈ ਨਹੀਂ ਮੇਰੀ ਤਾਂ।
ਤੂੰ ਤਾਂ ਚਾਹੇ ਖੜਾ ਵੀ ਰਹਿ, ਅਗਲੇ ਨੇ ਮਾਰਨਾ ਤੇਰੇ ਵਿੱਚ ਵੀ ਤੂੰ ਗਲਤ ਪਾਸੇ ਖੜਾ।
ਮੈਂ ਕਿਉਂ ਮਾਰੂ ਕਿਸੇ ਨੂੰ?
ਤੈਂ ਨਹੀਂ, ਅਗਲੇ ਨੇ ਮਾਰਨਾ, ਤੂੰ ਚਾਹੇ ਆਪਦੀ ਜਗ੍ਹਾ ਵੀ ਖੜ ਜਾ, ਜਦ ਤੂੰ ਗਲਤ ਪਾਸੇ ਖੜਾ ਅਗਲੇ ਨੇ ਮਾਰਨਾ ਹੀ ਮਾਰਨਾ।
ਹਾਂ ਬਿਲਕੁਲ ਬਿਲਕੁਲ।
ਹਾਂ ਵੀ ਕੀ ਕਹਿਣਾ ਚਾਹੁੰਦਾ ਤੂੰ?
ਕੀ ਹਾਲ ਬਾਈ?
ਹਾਂ, ਕਿੱਧਰ ਦੀ ਜਾਣਾ ਹੁਣ ਫਿਰ?
ਅਸੀਂ ਤਾਂ ਇੱਧਰ ਦੀ ਜਾਣਾ ਸਿੱਧੇ ਰਾਹ।
ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਟ੍ਰੈਫਿਕ ਵਾਲਾ ਕੋਈ ਬੰਦਾ ਚਾਹੀਦਾ?
ਟ੍ਰੈਫਿਕ ਆ ਗਲਤ ਹੈ ਜੀ, ਗਲਤ ਆ ਬਿਲਕੁਲ।
ਚਾਹੀਦਾ ਨਾ।
ਸਿੱਧੇ ਪਾਸੇ ਜਾਣਾ ਚਾਹੀਦਾ ਜੀ।
ਬੱਚੇ ਛੋਟੇ ਛੋਟੇ ਬੱਚੇ ਨੇ, ਅਸੀਂ ਇਹਨਾਂ ਲਈ ਕੰਮ ਕਰਦੇ ਆ ਹਨਾ। ਇੱਥੇ ਕੋਈ ਨਾ ਕੋਈ ਸਰਕਾਰੀ ਅਧਿਕਾਰੀ ਟ੍ਰੈਫਿਕ ਦਾ ਕੋਈ ਵੀ ਬੰਦਾ ਇੱਥੇ ਜ਼ਰੂਰ ਚਾਹੀਦਾ ਵਾ। ਇਹਨਾਂ ਦੀਆਂ ਫੀਸਾਂ ਨੇ ਸਕੂਲਾਂ ਦੀਆਂ, ਸਕੂਲ ਵਾਲੇ ਵੀ ਕਢਾ ਸਕਦੇ ਨੇ।
ਬਿਲਕੁਲ ਜੀ, ਬਿਲਕੁਲ। ਇਹਨਾਂ ਨੂੰ ਦੋ ਮੁਲਾਜ਼ਮ ਵੀ ਕਢਵਾ।
ਬਾਈ ਜੀ ਦੇਖੋ ਸਕੂਲ ਵਾਲੇ ਕਿੰਨੀ ਕਿੰਨੀਆਂ ਫੀਸਾਂ ਆਪਦੇ ਕੰਨੀ, ਉਹ ਵੀ ਬੰਦਾ ਉੱਥੇ ਗੇਟ ਤੇ ਕਢਾ ਸਕਦੇ, ਇੱਥੇ ਵੀ ਕਢਾ ਸਕਦੇ ਨੇ।
ਉਹ ਭਾਜੀ ਤੁਸੀਂ ਮੇਰੀ ਗੱਲ, ਭਾਜੀ ਚਲੋ ਹੁਣ ਤਾਂ ਗੁੱਸਾ ਨਾ ਕਰੋ ਮੇਰੀ ਗੱਲ ਦਾ, ਦੁਪਹਿਰ ਦਾ ਟਾਈਮ ਆ, ਪਾਰਕਿੰਗ ਵਾਲਾ ਤੇ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਦੀ। ਜਦੋਂ ਮੀਂਹ ਪਿਆ ਜਾਂਦਾ ਤੇ ਜਿਹੜਾ ਪਾਣੀ ਹੁੰਦਾ, ਬੱਚੇ ਕਿਵੇਂ ਜਾਂਦੇ ਆ ਜੀ?
ਨਹੀਂ ਤੁਸੀਂ ਮਾਂ ਪਿਓ ਬੱਚੇ ਸਕੂਲ ਨੂੰ ਜਾ ਕੇ ਕਿਉਂ ਨਹੀਂ ਕਹਿੰਦੇ ਫਿਰ?
ਭਾਜੀ ਅਸੀਂ ਕਈ ਵਾਰ ਜਾ ਕੇ ਕੋਸ਼ਿਸ਼ ਕਰਦੇ, ਕਰੇ ਸਾਡਾ ਕਹਿੰਦੇ ਜੀ, ਕਹਿੰਦੇ ਰੋਡ ਤੇ ਸਾਡੀ ਕੋਈ ਡਿਊਟੀ ਨਹੀਂ, ਸਾਡੀ ਸਕੂਲ ਦੇ ਅੰਦਰ ਡਿਊਟੀ ਹੈ ਬੱਚੇ ਦੀ।
ਸਾਨੂੰ ਮੀਡੀਆ ਨੂੰ ਕਹੋ, ਸਾਨੂੰ ਡਿਊਟੀ ਸੰਭਾਲੋ, ਅਸੀਂ ਜਾਂਦੇ ਆ। ਤੁਸੀਂ ਮੇਰੀ ਗੱਲ ਨਹੀਂ ਵੀਰ ਜੀ ਸਮਝਦੇ।
ਇਹੀ ਗੱਲ ਕਹਿ ਰਹੇ ਨੇ।
ਦੇਖੋ ਰੋਡ ਤੇ ਉਹਨਾਂ ਦੀ ਡਿਊਟੀ ਨਹੀਂ, ਸਕੂਲ ਤੋਂ ਬਾਅਦ ਉਹ ਫ੍ਰੀ ਹੋ ਜਾਂਦੇ ਨੇ।
ਉਹ ਕਹਿੰਦੇ ਸਾਡੀ ਬੱਚੇ ਆਪਦੇ ਮਾਂ-ਬਾਪ ਦੀ ਜ਼ਿੰਮੇਵਾਰੀ ਜਿਹੜੇ ਲੈ ਕੇ ਜਾਂਦੇ ਆ ਜੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਉਹਨਾਂ ਦੀ।
ਅੱਛਾ ਦੇਖੋ ਨਾਨਾ ਸਾਹਿਬ ਨਨਕਾਣਾ ਸਾਹਿਬ ਟਰਸਟ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਹਾਡੇ ਅਧਿਕਾਰੀ ਕਹਿ ਰਹੇ ਨੇ ਬੱਚੇ ਗੇਟ ਤੋਂ ਇੱਕ ਵਾਰੀ ਬਾਹਰ ਨਿਕਲ ਕੇ ਸਾਡੀ ਕੋਈ ਸੇਫਟੀ ਨਹੀਂ ਗੀ।
ਹਾਂ, ਕੋਈ ਸੇਫਟੀ ਨਹੀਂ ਕਰੇਗਾ
ਪਰ ਜੇ ਦੇਖਿਆ ਜਾਵੇ ਬੱਚੇ ਤਾਂ ਛੋਟੇ ਛੋਟੇ ਬੱਚੇ ਨੇ, ਇਹਦੇ ਲਈ ਸਾਰਾ ਕੁਝ ਬੱਚਿਆਂ ਲਈ ਕਰਦੇ ਨੇ, ਤਾਂ ਇੱਥੇ ਜਿਹੜਾ ਵਾ ਕੋਈ ਵੀ ਟ੍ਰੈਫਿਕ ਦਾ ਅਧਿਕਾਰੀ ਚਾਹੀਦਾ ਵਾ।
ਭਾਜੀ। ਕਿੰਨਾ ਕੁ ਨੈਸ਼ਨਲ ਹਾਈਵੇ ਆ, ਜੇ 5 ਮਿੰਟ ਬੰਦਾ ਖੜ ਵੀ ਜਾਊਗਾ ਕੀ ਫਰਕ ਪੈਂਦਾ?
ਉਹਨਾਂ ਦੀ ਆਪਦੀ ਸਿਕਿਉਰਿਟੀ ਗੇਟ ਤੇ ਖੜੀ ਹੁੰਦੀ ਹੈ ਜੀ।
ਬਸ ਇਹਨੇ ਸਿਕਿਉਰਿਟੀ ਗੇਟ ਤੱਕ ਆ ਜੀ।
ਬੰਦੇ ਉਹਨਾਂ ਦੇ ਆਪਦੇ ਅੰਦਰ ਖੜੇ ਆ, ਰੋਡ ਦੇ ਉੱਤੇ ਨਹੀਂ ਖੜਨਾ ਉਹਨਾਂ, ਨਾ ਸਵੇਰੇ
ਹੈਂ ਭਾਜੀ, ਆ
ਬਿਲਕੁਲ ਬਿਲਕੁਲ।
ਖੜਾਉਣਾ ਨਾ ਦੁਪਹਿਰੇ ਖੜਾਉਣਾ ਉਹਨਾਂ ਨੇ।
ਪੁਲਿਸ ਦੇ ਅਸੀਂ ਕਿੰਨੀ ਵਾਰ ਕਿਹਾ ਵੀ ਪੁਲਿਸ ਵਾਲੇ
ਇਹ ਤਾਂ ਇੱਕ ਮਾਂ ਪਿਓ ਹੀ ਨੇ ਜਿਹੜੇ ਬੱਚਿਆਂ ਨੂੰ ਸੇਫਟੀ ਨਾਲ ਇੱਥੋਂ ਲੈ ਜਾਂਦੇ ਨੇ।
ਬਸ ਜੀ ਬਸ, ਨਾ ਇਹਨਾਂ ਦੀ ਕੋਈ ਨਾ ਨਾ ਨਾ
ਬਲਕਿ ਇੱਥੇ ਕੋਈ ਇਹੋ ਜਿਹਾ ਪ੍ਰਬੰਧ ਨਹੀਂਗਾ ਸਕੂਲ ਵਾਲਿਆਂ ਵੱਲੋਂ ਵੀ ਇੱਥੇ ਬੱਚਿਆਂ ਦਾ ਕੋਈ ਧਿਆਨ ਰੱਖਿਆ ਜਾਵੇ। ਕੋਈ ਇਹਨਾਂ ਦੀ ਪਾਰਕਿੰਗ ਨਹੀਂ ਹੈਗੀ।
ਕੋਈ ਪ੍ਰਬੰਧ ਨਹੀਂ ਜੀ, ਨਾ ਜੀ ਨਾ।
ਪਾਰਕਿੰਗ ਵੀ ਜਿਹੜੀ ਇੱਥੇ ਆ ਉਹ PWD ਦੀ ਜਗ੍ਹਾ ਤੇ ਪਾਰਕਿੰਗ ਕੀਤੀ ਜਾਂਦੀ ਆ, ਸਕੂਲ ਵਾਲਿਆਂ ਦੀ ਕੋਈ ਪਾਰਕਿੰਗ।
ਬਸ ਬਸ
ਜੇ ਅਸੀਂ ਇੱਕ ਪਾਸੇ ਦੇਖੀਆਂ ਫੀਸਾਂ ਦੇਖੀਏ ਤਾਂ ਫੀਸਾਂ ਅਸਮਾਨ ਨੂੰ ਛੂੰਹਦੀਆਂ ਨੇ।
ਭਾਜੀ, ਫੀਸਾਂ ਦਾ ਮੈਂ ਤਾਂ 25 2500, 26 26, 3 3 4 4 ਹਜ਼ਾਰ ਫੀਸਾਂ ਲੈ ਲਏ ਬੱਚੇ ਦੀਆਂ ਜੀ ਇਹ।
ਫੇਰ ਕੋਈ ਇਹਨਾਂ ਦਾ ਸਿਕਿਉਰਿਟੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਟ੍ਰੈਫਿਕ ਦਾ ਪ੍ਰਬੰਧ ਨਹੀਂਗਾ, ਕਿਸੇ ਕਿਸਮ ਦਾ ਕੋਈ ਵੀ ਪ੍ਰਬੰਧ ਨਹੀਂਗਾ।
ਤੇ ਬੱਚੇ ਦੀ ਕੋਈ ਨਹੀਂ ਜੀ, ਕੋਈ ਨਾ ਨਾ ਕੋਈ ਪ੍ਰਬੰਧ ਨਹੀਂ ਹੈਗਾ ਜੀ ਇੱਥੇ, ਕੋਈ ਪ੍ਰਬੰਧ ਨਹੀਂ।
ਹੁਣ ਦੇਖੋ ਸਾਡੇ ਖੜੇ ਕਰਕੇ ਇੱਥੇ ਸਾਰੇ ਲੋਕ ਸਹੀ ਰਸਤੇ ਜਾ ਰਹੇ ਨੇ, ਨਹੀਂ ਤਾਂ ਹਾਂ ਆਹ ਦੇਖੋ ਤੁਸੀਂ ਜਿਹੜੇ ਬੱਚੇ ਨੇ, ਆਹ ਟ੍ਰੈਫਿਕ ਦਾ ਵੀ ਇੱਥੇ ਪਾਰਕਿੰਗ ਦਾ ਬਿਲਕੁਲ ਇੰਤਜ਼ਾਮ ਨਹੀਂਗਾ, ਪਾਰਕਿੰਗ ਹੈ ਹੀ ਨਹੀਂ।
ਐ ਦੇਖੋ ਨਾ, ਗੱਡੀ ਜਾਣੀ ਸਟਾਫ ਦੀ ਗੱਡੀ ਅੰਦਰ ਜਾਣੀ ਹੈ, ਬਾਕੀ ਗੱਡੀਆਂ ਜਾਣੀਆਂ ਬਾਹਰ।
ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ, ਪਾਰਕਿੰਗ ਨਹੀਂ ਹੈਗੀ?
ਪਾਰਕਿੰਗ ਬਿਲਕੁਲ ਨਹੀਂ ਹੈ, ਬਹੁਤ ਪਰੇਸ਼ਾਨ ਹੁੰਦੇ ਆ ਜਿਹੜੇ ਪੇਰੈਂਟਸ ਹੈ।
ਇਹ ਪਰ PWD ਦੀ ਜਗ੍ਹਾ ਵਾ,
ਹਾਂ, ਬਹੁਤ ਹੀ ਤਾਂ ਹੈ ਨਾ, ਪਾਰਕਿੰਗ ਤਾਂ ਹੈ ਹੀ ਨਹੀਂ।
ਤੇ ਚਾਹੀਦੀ ਨਹੀਂ ਇੱਥੇ ਪਾਰਕਿੰਗ।
ਹਾਂ, ਬਹੁਤ ਚਿੱਲਾ ਲਾਉਂਦੇ ਜੀ।
ਕਿੰਨੀ ਕਿੰਨੀਆਂ ਫੀਸਾਂ ਲੈਂਦੇ ਨੇ?
ਬਹੁਤ ਲੈਂਦੇ ਨੇ, ਹਰ ਸਾਲ ਵਧਾਉਂਦੇ ਨੇ ਫੀਸਾਂ।
ਹਾਂਜੀ, ਫੇਰ ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਪਾਰਕਿੰਗ ਸਕੂਲ ਵਾਲਿਆਂ ਨੂੰ ਚਾਹੀਦੀ ਆ?
ਪਾਰਕਿੰਗ ਦਾ ਇੰਤਜ਼ਾਮ ਹੈ ਨਹੀਂਗਾ। ਹੋਣੀ ਚਾਹੀਦੀ ਹੈ। ਬਾਰਿਸ਼ ਆਉਂਦੀ ਹੈ ਉਦੋਂ ਇੰਨੀ ਪ੍ਰੋਬਲਮ ਹੁੰਦੀ ਹੈ ਸਾਨੂੰ, ਫਿਰ ਹੁਣ ਕੀ ਕਰ ਸਕਦੇ ਹਾਂ।
ਇਹ ਤੁਸੀਂ ਮਾਂ ਪਿਓ ਫਿਰ ਕਹੇ ਕਿਉਂ ਨਹੀਂ ਕਹਿੰਦੇ ਇਹਨਾਂ ਨੂੰ?
ਬਹੁਤ ਕਹਿੰਦੇ ਆ ਜੀ, ਨਹੀਂ ਸੁਣਦੇ ਹੈਗੇ, ਨਹੀਂ ਸੁਣਦੇ।
ਅੱਛਾ ਜੀ, ਦੇਖੋ ਤੁਸੀਂ ਉਹ ਮਾਂ ਪਿਓ ਦੀਆਂ ਗੱਲਾਂ ਸੁਣੋ ਜਿਹੜੀਆਂ ਇੱਥੇ ਮੋਟੀਆਂ-ਮੋਟੀਆਂ ਫੀਸਾਂ ਦਿੰਦੇ ਨੇ, ਕਹਿੰਦੇ ਪਾਰਕਿੰਗ ਦਾ ਇੱਥੇ ਬਿਲਕੁਲ ਇੰਤਜ਼ਾਮ ਨਹੀਂ। ਮੋਟਰਸਾਈਕਲ ਦੇਖੋ ਤੁਸੀਂ ਸੜਕ ਤੇ ਲੱਗੇ ਹੋਏ, ਆਜੋ ਤੁਹਾਨੂੰ ਦਿਖਾਉਂਦੇ ਆ, ਸੜਕ ਤੇ ਮੋਟਰਸਾਈਕਲ ਲੱਗੇ ਹੋਏ ਦਿਖਾਉਂਦੇ ਆ ਤੁਹਾਨੂੰ। ਦੇਖੋ ਦੇਖੋ ਇੱਧਰ ਆਹ ਦੇਖੋ, ਅੱਧੀ ਸੜਕ ਬੰਦ ਹੋ ਗਈ, ਸੜਕ ਤੇ ਮੋਟਰਸਾਈਕਲ ਲੱਗੇ ਹੋਏ ਨੇ, ਪਰ ਸਕੂਲ ਵਾਲੇ ਬਿਲਕੁਲ ਟੈਨਸ਼ਨ ਨਹੀਂ ਲੈਂਦੇ। ਬਾਈ ਜੀ ਇੱਧਰ ਆ ਕੇ ਦਿਖਾਓ ਕਿਰਾ, ਇੱਧਰ ਆ ਕੇ ਦਿਖਾਓ ਸੜਕ ਤੇ ਨਨਕਾਣਾ ਸਾਹਿਬ ਪਬਲਿਕ ਸਕੂਲ ਗਿੱਲ, ਇਹ ਅਸੀਂ ਉੱਥੇ ਖੜੇ ਆ, ਬਿਲਕੁਲ ਅੱਧੀ ਸੜਕ ਰੋਕੀ ਹੋਈ ਆ। ਸੜਕ ਤੇ ਜਿਹੜੇ ਇਹਨਾਂ ਦੇ ਮੋਟਰਸਾਈਕਲ ਗੱਡੀਆਂ ਵਗੈਰਾ ਲੱਗੀਆਂ ਨੇ। ਪਰ ਜੇ ਦੇਖਿਆ ਜਾਵੇ ਇੱਕ ਪਾਸੇ ਜਿਹੜੀ ਨਨਕਾਣਾ ਸਾਹਿਬ ਸਕੂਲ ਦੀ ਟਰਸਟ ਆ, ਐਡੀਆਂ ਵੱਡੀਆਂ ਫੀਸਾਂ ਲੈਂਦੇ ਨੇ, ਇੱਥੇ ਪਾਰਕਿੰਗ ਦਾ ਕਿਉਂ ਨਹੀਂ ਪ੍ਰਬੰਧ ਕੀਤਾ ਇਹਨਾਂ ਨੇ? ਕਿਉਂ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਇਹ ਖਿਲਾਵੜ ਕਰਦੇ ਨੇ? ਇਹ ਸੋਚਣ ਵਾਲੀ ਗੱਲ ਆ, ਉਹਨਾਂ ਨੂੰ ਵੀ ਸੋਚਣ ਵਾਲੀ ਗੱਲ ਆ ਜਿਹੜੇ ਬੱਚੇ ਦੇ ਮਾਪਿਓ ਨੇ, ਵੀ ਤੁਸੀਂ ਇਹ ਇਹਨਾਂ ਨੂੰ ਕਿਉਂ ਨਹੀਂ ਕਹਿੰਦੇ? ਆਹ ਦੇਖੋ ਇੱਥੋਂ ਬੈਰੀਕੇਡ ਇੱਥੇ ਰੱਖੇ ਹੋਏ ਨੇ, ਬੈਰੀਕੇਡ ਉੱਥੇ ਵੀ ਰੱਖ ਸਕਦੇ ਨੇ, ਇੱਥੇ ਰੱਖਣ ਦਾ ਕੀ ਮਤਲਬ ਆ ਬੈਰੀਕੇਡਾਂ ਨੂੰ? ਬਿਲਕੁਲ ਨਹੀਂ ਫਰਕ ਇੱਥੇ ਹੈਗਾ। ਆਹ ਦੇਖੋ ਇੱਧਰ ਵੀ ਦੇਖੋ ਤੁਸੀਂ ਬਾਈ ਜੀ, ਇੱਥੇ ਪਾਰਕਿੰਗ ਨਹੀਂ ਹੈਗੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬੁਰਾ ਹਾਲ ਹੈ ਜੀ, ਸੜਕ ਤੇ ਖੜ੍ਹਿਆ ਦੇਖ ਲਓ, ਸੜਕ ਤੇ ਖੜ੍ਹਿਆ ਬੁਰਾ ਹਾਲ ਹੈ।
ਹਾਂਜੀ, ਦੇਖੋ ਤੁਹਾਡੇ ਬੱਚੇ ਪੜ੍ਹਦੇ ਨੇ, ਦੇਖੋ ਫਿਰ ਤੁਸੀਂ ਸੜਕ ਤੇ ਖੜੇ ਹੋ, ਇੱਥੇ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ।
ਹਾਂਜੀ ਹਾਂਜੀ, ਸੜਕ ਤੇ ਖੜ੍ਹਿਆ ਜੀ ਬਿਲਕੁਲ। ਉਹਦੇ ਬੱਚੇ ਲੰਘਦੇ ਨੇ ਇੱਥੋਂ, ਰਸਤਾ ਟ੍ਰੈਫਿਕ ਚੱਲਦਾ, ਕੋਈ
ਫਿਰ ਤੁਸੀਂ ਇਕੱਠੇ ਹੋ ਕੇ ਇਹਨਾਂ ਨੂੰ ਟਰਸਟ ਨੂੰ ਕਿਉਂ ਨਹੀਂ ਕਹਿੰਦੇ ਜੀ?
ਕਹਿੰਦੇ ਆ ਜੀ ਕੋਈ ਵੀ ਨਹੀਂ ਕੁਝ ਨਹੀਂ ਸੁਣਦਾ।
ਕੋਈ ਨਹੀਂ ਮੰਨਦਾ। ਦੇਖੋ ਤੁਸੀਂ ਇੰਨੀ ਨੇਰ ਕਰਦੀ ਆ, ਬਾਈ ਜੀ ਦੱਸਦਾ ਵੀ ਅਸੀਂ ਟਰਸਟ ਨੂੰ ਕਹਿੰਦੇ, ਸਾਡੀ ਕੋਈ ਨਹੀਂ ਸੁਣਦਾ ਇੱਥੇ। ਬੱਚਾ ਦੇਖ ਲਓ ਤੁਸੀਂ ਕਿੰਨਾ ਪੜ੍ਹਦਾ, ਜਿੱਥੇ ਇੱਕ ਪਾਸੇ ਇਹ ਜਿਹੜਾ ਸ਼੍ਰੋਮਣੀ ਕਮੇਟੀ ਦੇ ਅਧੀਨ ਇਹ ਸਕੂਲ ਚੱਲ ਰਿਹਾ, ਇੱਕ ਪਾਸੇ ਸ਼੍ਰੋਮਣੀ ਕਮੇਟੀ ਵੱਡੇ ਵੱਡੇ ਦਾਨ ਪੁੰਨ ਕਰਦੀ ਹੈ, ਹੜ੍ਹਾਂ ਪੀੜਤਾਂ ਨੂੰ ਸਮੱਗਰੀ ਮੁਹੱਈਆ ਕਰਾਉਂਦੀ ਹੈ, ਹੋਰ ਨੇ ਜਿਹੜੇ ਇਹਨਾਂ ਦੇ ਟਰਸਟ ਨੇ ਉਹ ਚੱਲਦੇ ਨੇ। ਪਰ ਜੇ ਸੋਚਿਆ ਜਾਵੇ ਇਹ ਬੱਚਿਆਂ ਲਈ ਕਿਉਂ ਇਸ ਤਰ੍ਹਾਂ ਕਰਦੇ ਨੇ?
ਬੱਚਿਆਂ ਦੇ ਮਾਪੇ ਪਰੇਸ਼ਾਨ ਹੋ ਇੱਥੇ ਖੜੇ ਨੇ। ਦੇਖੋ ਤੁਸੀਂ ਬਾਈ ਜੀ, ਉੱਧਰ ਦਿਖਾਈ, ਆਹ ਸੜਕ ਸਾਰੀ ਬਲੌਕ ਹੋਈ ਪਈ ਆ, ਬਿਲਕੁਲ ਸਾਰੀ ਸੜਕ ਬਲੌਕ ਹੋਈ ਪਈ ਆ। ਇੱਥੇ ਕੋਈ ਪਾਰਕਿੰਗ ਦਾ ਇੰਤਜ਼ਾਮ ਨਹੀਂਗਾ। ਦੇਖੋ, ਅੱਧੀ ਸੜਕ, ਅੱਧੀ ਤੋਂ ਜ਼ਿਆਦਾ ਬਲੌਕ ਹੋਈ ਪਈ ਆ। ਦੇਖੋ ਤੁਸੀਂ, ਪਰੇਸ਼ਾਨ ਨੇ ਇੱਥੇ ਉਹ ਬੱਚਿਆਂ ਦੇ ਮਾਪੇ, ਜਿਹੜੇ ਮਾਪੇ ਬੱਚਿਆਂ ਨੂੰ ਸਕੂਲੋਂ ਲੈਣ ਆਉਂਦੇ ਨੇ। ਆਹ ਦੇਖੋ ਤੁਸੀਂ, ਇੱਧਰ ਆ ਜਾ ਇੱਕ ਮਿੰਟ। ਅੱਧੀ ਸੜਕ, ਆਹ ਚਿੱਟੀ ਲਾਈਨ ਆ ਜਿਹੜੀ, ਆਹ ਚਿੱਟੀ ਲਾਈਨ ਬਿਲਕੁਲ ਬਲੌਕ ਹੋਈ ਪਈ ਆ। ਦੇਖੋ ਤੁਸੀਂ, ਦੇਖੋ, ਇੱਕ ਲਾਈਨ ਤੇ ਗੱਡੀਆਂ ਚੱਲਦੀਆਂ ਨੇ, ਦੂਜੀ ਲਾਈਨ ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਉਹਨਾਂ ਦੇ ਮਾਪਿਆਂ ਨੇ ਬਲੌਕ ਕੀਤੀ ਹੋਈ ਵੀ ਇੱਥੇ ਪਾਰਕਿੰਗ ਨਹੀਂ ਹੈਗੀ। ਜਿੱਥੇ ਇੱਕ ਪਾਸੇ ਸਰਕਾਰ ਨੂੰ ਪਾਰਕਿੰਗ ਬਣਾਉਣੀ ਚਾਹੀਦੀ ਆ, ਤਾਂ ਉੱਥੇ ਹੀ ਜੇ ਦੇਖਿਆ ਜਾਵੇ ਜਿਹੜੀਆਂ ਇੱਥੇ ਮੋਟੀਆਂ-ਮੋਟੀਆਂ ਫੀਸਾਂ ਲੈ ਕੇ ਬੱਚੇ ਨੇ ਜਿਹੜੇ ਉਹ ਪੜ੍ਹਦੇ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਚਾਹੀਦੀ ਆ, ਸਰਕਾਰ ਨੂੰ ਵੀ ਚਾਹੀਦੀ ਆ, ਐਸਸੀ ਜਿਹੜੀ ਸ਼੍ਰੋਮਣੀ ਕਮੇਟੀ ਆ ਉਹਨਾਂ ਨੂੰ ਵੀ ਚਾਹੀਦਾ ਵੀ ਬੱਚਿਆਂ ਦੀ ਸੇਫਟੀ ਸਭ ਤੋਂ ਜ਼ਰੂਰੀ ਆ। ਅਗਰ ਇੱਥੇ ਕੋਈ ਵਾਕਿਆ ਹੋ ਜਾਂਦਾ ਤਾਂ ਕਿਸੇ ਨੇ ਮੁੜ ਕੇ ਬੱਚੇ ਨਹੀਂ ਲਾਉਣੇ, ਜਿਵੇਂ ਮਾਪਿਓ ਇੱਥੇ ਪਰੇਸ਼ਾਨ ਨੇ, ਦੱਸ ਰਹੇ ਨੇ ਵੀ ਸਾਡੀ ਸੁਣਦੇ ਨਹੀਂਗੇ। ਹਾਂਜੀ ਹਾਂਜੀ ਬਿਲਕੁਲ।
ਕਹਿੰਦੇ ਅੰਦਰ ਬਾਹਰ ਜਗ੍ਹਾ ਹੈ ਨਹੀਂ ਸਾਡੇ ਕੋਲ।
ਅੱਛਾ ਜੀ।
ਮੈਂ ਕਿਹਾ ਹੁਣ ਤੁਸੀਂ ਆਪਣੀ ਜਗ੍ਹਾ ਛੱਡਣਾ
ਦੇਖੋ ਬਾਪੂ ਜੀ, ਅੰਦਰ ਬਹੁਤ ਜਗ੍ਹਾ ਵਾ। ਸਾਰੇ ਮਾਪਿਓ ਕਹਿੰਦੇ ਨੇ ਵੀ ਇਹ ਜਿਹੜਾ ਪਾਰਕਿੰਗ ਆ ਅੰਦਰ ਬਣਾਇਆ ਜਾਵੇ, ਇੱਥੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ।
ਅੰਦਰ ਬਣਾਇਆ, ਠੀਕ ਆ, ਬਿਲਕੁਲ ਠੀਕ ਆ।
ਹੁਣ ਦੇਖੋ, ਸਾਨੂੰ ਘੰਟਾ ਹੋ ਗਿਆ ਖੜਿਆਂ ਨੂੰ, ਲੋਕ ਉੱਥੋਂ ਫੁੱਟਪਾਥ ਉਹਦੀ ਉੱਪਰ ਦੀ ਆ ਰਹੇ ਨੇ, ਮਗਰ ਬੱਚੇ ਬੈਠੇ ਨੇ, ਕੋਈ ਬੱਚਿਆਂ ਬਾਰੇ ਸੋਚ ਨਹੀਂ ਰਿਹਾ।
ਹਾਂਜੀ ਹਾਂਜੀ, ਠੀਕ ਆ। ਹਾਂ, ਨਹੀਂ ਸਹੀ ਗੱਲ ਆ, ਸਹੀ ਗੱਲ ਆ।
ਸਕੂਲ ਵਾਲੇ ਕਹਿੰਦੇ ਸੁਣਦੇ ਨਹੀਂ ਕਿ ਅਸੀਂ ਕਹਿੰਦੇ ਕਹਿ ਕਹਿ ਕੇ ਥੱਕ ਗਏ ਉਹਨਾਂ ਨੂੰ, ਮੋਟੀਆਂ ਮੋਟੀਆਂ ਫੀਸਾਂ ਲੈਂਦੇ ਨੇ।
ਨਹੀਂ ਹਾਂਜੀ, ਸਹੀ ਗੱਲ ਆ।
ਤੁਸੀਂ ਧਾਮੀ ਸਾਹਿਬ ਮੈਨੂੰ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਬੇਕਨ ਇੱਕ ਤਾਂ ਫੀਸਾਂ ਜਿਹੜੀਆਂ ਨੇ ਉਹ ਮਤਲਬ ਐਡਮਿਸ਼ਨ ਫੀਸ ਵਿੱਚ ਪਾਤੀ ਇਹਨਾਂ ਨੇ। ਪਹਿਲਾਂ ਅਸੀਂ ਕਿਹਾ ਜੀ ਐਡਮਿਸ਼ਨ ਇੱਕ ਵਾਰੀ ਲੈ ਲਈ ਤੁਸੀਂ, ਪਹਿਲੇ ਵਾਰੀ ਮਤਲਬ ਲੈ ਲਈ, ਜਦੋਂ ਬੱਚਾ ਦਾਖਲ ਹੁੰਦਾ, ਦਾਖਲ ਹੋਇਆ ਨਵਾਂ ਬੱਚਾ, ਇੱਕ ਵਾਰੀ ਲੈ ਲਈ। ਉਸ ਤੋਂ ਬਾਅਦ ਤੁਸੀਂ ਹਰ ਵਾਰੀ ਐਡਮਿਸ਼ਨ ਫੀਸ ਲੈਣੇ ਆ। ਫਿਰ ਇਹਨਾਂ ਨੇ ਕੀ ਕੀਤਾ, ਪਿਛਲੇ 2 ਸਾਲ ਹੋ ਗਏ ਐਡਮਿਸ਼ਨ ਫੀਸ ਵਿੱਚ ਮਿਕਸ ਕਰਤੀ ਇਹਨਾਂ ਨੇ, ਚਾਰ ਕੁਆਟਰ ਡਿਵਾਈਡ ਕਰਤੀ।
ਅਸੀਂ ਬਾਪੂ ਜੀ ਅੱਜ ਡੀਸੀ ਸਾਹਿਬ ਦੇ ਧਿਆਨ 'ਚ ਲੈ ਕੇ ਆਵਾਂਗੇ ਜਿਹੜਾ ਮਾਮਲਾ ਵਾ, ਤਾਂ ਹੀ ਅਸੀਂ ਇੱਥੇ ਖੜੇ ਆ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਧੰਨਵਾਦ।
ਤੁਹਾਡੇ ਬੱਚੇ ਇੱਥੇ ਪੜ੍ਹਦੇ ਨੇ?
ਨਨਕਾਣਾ 'ਚ ਪੜ੍ਹਦੇ ਆ ਜੀ।
ਇੱਥੇ ਹੀ ਪੜ੍ਹਦੇ ਨੇ। ਪਾਰਕਿੰਗ ਨਹੀਂ ਹੈਗੀ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਕੁਝ ਵੀ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਦਿੱਕਤ ਹੋ।
ਫਿਰ ਬੱਚੇ ਕਾਹਦੇ ਲਾਏ ਨੇ ਇੱਥੇ? ਤੁਸੀਂ ਕਿਸੇ ਹੋਰ ਸਕੂਲਾਂ ਤੋਂ?
ਹੁਣ ਕੀ ਕਰੀਏ, ਸਾਹਮਣੇ ਪੈਂਦਾ, ਨਜ਼ਦੀਕ ਪੈਂਦਾ, ਤਾਂ ਕਰਕੇ ਅਸੀਂ ਲਾਏ ਆ।
ਓਹੋ, ਠੀਕ ਹੈ ਜੀ, ਠੀਕ ਹੈ। ਇਹ ਵੀ ਬਹੁਤ ਵੱਡੀ ਹੈਗੀ ਆ। ਚਲੋ ਆਜੋ, ਆ ਦੇਖੋ ਇੱਕ ਬਾਈ ਹੋਰ, ਉਹ ਵੀ ਮੋਟਰਸਾਈਕਲ ਟਪਾ ਕੇ ਲੈ ਕੇ ਆਇਆ। ਕਿੰਨਿਆਂ ਕੁ ਨੂੰ ਅਸੀਂ ਕਿੰਨਾ ਕੁ ਚਿਰ ਇੱਥੇ ਖੜ ਜਾਂਗੇ, ਕਿੰਨਿਆਂ ਕੁ ਨੂੰ ਅਸੀਂ ਦੇਖ ਲਾਂਗੇ। ਛੋਟੇ ਛੋਟੇ ਬੱਚੇ ਦੇਖੋ ਤੁਸੀਂ, ਲੈ ਦੇਖੋ ਉਧਰ। ਓਹੋ ਹੋ ਰੱਬਾ, ਦੇਖੋ ਕੋਈ ਕਿਸੇ ਦਾ ਧਿਆਨ ਨਹੀਂ। ਇੱਕ ਉਹ ਦੇਖੋ ਉਧਰ ਦਾ ਦਿਖਾਓ, ਵੀ ਮੋਟਰਸਾਈਕਲ ਪਾਰ ਕਰ ਰਿਹਾ ਫੁੱਟਪਾਥ ਉਹਦੇ ਉੱਪਰ ਦੀ। ਫੁੱਟਪਾਥ ਇਹਦੇ ਜਿਹੜੇ ਛੋਟੇ ਨੇ ਇਹ ਕਮ ਸੇ ਕਮ ਮੇਰੇ 4-5 ਇੰਚ ਦੇ ਨੇ ਇਹ। ਉਹ ਦੇਖੋ ਮੋਟਰਸਾਈਕਲ ਉਹਨੇ ਵੀ ਫੁੱਟਪਾਥ ਤੋਂ ਪਾਰ ਕੀਤਾ।